ਜੀ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ। ਬਿਖਮ ਮਾਰਗ ਚੱਲਣਾ, ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ। ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ। ਕਹੈ ਨਾਨਕ ਚਾਲ ਭਗਤਾਂ, ਜੁਗੋਂ ਜੁਗ ਨਿਰਾਲੀ। ਕਹੈ ਨਾਨਕ ਚਾਲ ਭਗਤਾਂ, ਜੁਗੋਂ ਜੁਗ ਨਿਰਾਲੀ। ਗੁਰੂ ਗਰੀਬ ਨਿਵਾਜ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਮਿਹਰ ਦੇ ਸਦਕਾ ਆਪਾਂ ਸਾਰੇ ਅੰਮ੍ਰਿਤ ਵੇਲੇ ਦੀਆਂ ਅਮੋਲਕ ਘੜੀਆਂ ਦਾ ਲਾਹਾ ਲੈ ਰਹੇ ਹਾਂ। ਸਾਹਿਬਾਂ ਦੇ ਪਾਵਨ ਬਚਨ ਜਿਨ੍ਹਾਂ ਨੂੰ ਅਸੀਂ ਹਰ ਰੋਜ਼ ਬੈਠ ਕੇ ਸਮਝਦੇ ਵਿਚਾਰਦੇ ਹਾਂ। ਧੰਨ ਸਤਿਗੁਰ ਦੀ ਪਾਵਨ ਬਾਣੀ ਜਿਹੜੀ ਸਾਨੂੰ ਜਿਉਣ ਦਾ ਢੰਗ ਸਲੀਕਾ ਬਖਸ਼ਦੀ ਹੈ। ਆਪਾਂ ਸਤਿਗੁਰ ਦੀ ਮੱਤ ਨੂੰ ਸਮਝਦੇ ਹਾਂ, ਵਿਚਾਰਦੇ ਹਾਂ, ਜ਼ਿੰਦਗੀ 'ਚ ਅਪਣਾਉਣ ਦਾ ਯਤਨ ਵੀ ਕਰਦੇ ਹਾਂ। ਇਹ ਪਾਵਨ ਬਾਣੀ ਦਾ ਜਿਹੜਾ ਗਿਆਨ ਹੈ, ਇਹ ਜੀਵਨ ਸਵਾਰ ਦੇਣ ਵਾਲਾ, ਜ਼ਿੰਦਗੀ ਬਣਾਉਣ ਵਾਲਾ ਹੈ। ਕਿਉਂਕਿ ਰੱਬ ਨੇ ਜੀਵਨ ਦੇ ਦਿੱਤਾ ਹੈ, ਪਰ ਜੀਵਨ ਨੂੰ ਸਵਾਰਨਾ ਇਹ ਆਪਣੇ ਹੱਥ ਵੱਸ ਹੈ। ਹਾਲਾਂਕਿ ਠੀਕ ਹੈ ਵੀ ਮਾਲਕ ਦੀ ਰਜ਼ਾ ਤੋਂ ਬਿਨਾਂ ਕੁਝ ਨਹੀਂ ਹੈ, ਉਹਦੀ ਬਖਸ਼ਿਸ਼ ਹੀ ਜ਼ਿੰਦਗੀ ਸਵਾਰਦੀ ਹੈ।
ਪਰ ਇਹ ਹੈ ਵੀ ਉਹਨੇ ਜਿੰਦ ਦੇ ਕੇ ਉਸ ਤੋਂ ਬਾਅਦ ਸਵਾਰਨੀ ਹੈ ਤੇ ਸਵਾਰਨੀ ਉਹਨੇ ਸਮਾਜ ਦੇ ਅੰਦਰ ਹੈ।
ਪਰ ਇਹ ਹੈ ਵੀ ਉਹਨੇ ਜਿੰਦ ਦੇ ਕੇ ਉਸ ਤੋਂ ਬਾਅਦ ਸਵਾਰਨੀ ਹੈ ਤੇ ਸਵਾਰਨੀ ਉਹਨੇ ਸਮਾਜ ਦੇ ਅੰਦਰ ਹੈ।
ਜੀਵਨ ਦੇਤਾ।
ਜੀਵਨ ਦੇਤਾ।
ਸਰੀਰ ਦੀ ਘਾੜਤ ਮਾਤਾ ਦੇ ਗਰਭ ਦੇ ਵਿੱਚ ਬਣਦੀ ਹੈ।
ਸਰੀਰ ਦੀ ਘਾੜਤ ਮਾਤਾ ਦੇ ਗਰਭ ਦੇ ਵਿੱਚ ਬਣਦੀ ਹੈ।
ਸਰੀਰ ਮਾਤਾ ਦੇ ਗਰਭ ਦੇ ਵਿੱਚੋਂ ਪੈਦਾ ਹੁੰਦਾ ਹੈ।
ਸਰੀਰ ਮਾਤਾ ਦੇ ਗਰਭ ਦੇ ਵਿੱਚੋਂ ਪੈਦਾ ਹੁੰਦਾ ਹੈ।
ਮਾਲਕ ਨੇ ਸਰੀਰ ਦੀ ਘਾੜਤ ਉੱਥੇ ਘੜਤੀ ਹੈ।
ਮਾਲਕ ਨੇ ਸਰੀਰ ਦੀ ਘਾੜਤ ਉੱਥੇ ਘੜਤੀ ਹੈ।
ਹੁਣ ਜਿਹੜਾ ਸੋਹਣਾ ਸਰੀਰ ਬਣ ਗਿਆ,
ਹੁਣ ਜਿਹੜਾ ਸੋਹਣਾ ਸਰੀਰ ਬਣ ਗਿਆ,
ਇਹਦਾ ਮਤਲਬ ਇਹ ਨਹੀਂ ਵੀ ਜੀਵਨ ਹੀ ਸੋਹਣਾ ਬਣ ਗਿਆ।
ਇਹਦਾ ਮਤਲਬ ਇਹ ਨਹੀਂ ਵੀ ਜੀਵਨ ਹੀ ਸੋਹਣਾ ਬਣ ਗਿਆ।
ਜੀਵਨ ਬਾਅਦ ਚ ਸਵਾਰਿਆ ਜਾਣਾ ਤੇ ਜੀਵਨ ਸਵਰਦਾ ਬੰਦੇ ਦੇ ਆਪਣੇ ਕਰਮਾਂ ਕਰਕੇ ਹੈ।
ਜੀਵਨ ਬਾਅਦ ਚ ਸਵਾਰਿਆ ਜਾਣਾ ਤੇ ਜੀਵਨ ਸਵਰਦਾ ਬੰਦੇ ਦੇ ਆਪਣੇ ਕਰਮਾਂ ਕਰਕੇ ਹੈ।
ਮਾਲਕ ਉਹਦਾ ਜੀਵਨ ਸਵਾਰਦਾ ਜਿਹਦੇ ਕਰਮ ਸਵਰੇ ਹੋਣ, ਕਿਉਂਕਿ ਆਪਣੇ ਕਰਮਾਂ ਤੇ ਨਿਰਭਰ ਹੈ ਨਾ।
ਮਾਲਕ ਉਹਦਾ ਜੀਵਨ ਸਵਾਰਦਾ ਜਿਹਦੇ ਕਰਮ ਸਵਰੇ ਹੋਣ, ਕਿਉਂਕਿ ਆਪਣੇ ਕਰਮਾਂ ਤੇ ਨਿਰਭਰ ਹੈ ਨਾ।
ਤਾਂ ਮੈਂ ਬੇਨਤੀ ਕੀਤੀ ਵੀ ਜੀਵਨ ਜ਼ਿੰਦਗੀ ਜਦੋਂ ਸ਼ੁਰੂ ਹੋ ਜਾਂਦੀ ਹੈ, ਸੰਸਾਰ ਦੇ ਵਿੱਚ ਸਰੀਰ ਆ ਜਾਂਦਾ, ਉਦੋਂ ਜੀਵਨ ਬਣਦਾ ਹੈ।
ਤਾਂ ਮੈਂ ਬੇਨਤੀ ਕੀਤੀ ਵੀ ਜੀਵਨ ਜ਼ਿੰਦਗੀ ਜਦੋਂ ਸ਼ੁਰੂ ਹੋ ਜਾਂਦੀ ਹੈ, ਸੰਸਾਰ ਦੇ ਵਿੱਚ ਸਰੀਰ ਆ ਜਾਂਦਾ, ਉਦੋਂ ਜੀਵਨ ਬਣਦਾ ਹੈ।
ਉਦੋਂ ਜੀਵਨ ਕਿਹੋ ਜਿਹਾ ਬਣਾਉਣਾ ਉਹ ਤੇਰੇ ਹੱਥ ਵੱਸ ਹੈ, ਮਾਲਕ ਨੇ ਮਿਹਰ ਕਰਨੀ ਹੈ।
ਉਦੋਂ ਜੀਵਨ ਕਿਹੋ ਜਿਹਾ ਬਣਾਉਣਾ ਉਹ ਤੇਰੇ ਹੱਥ ਵੱਸ ਹੈ, ਮਾਲਕ ਨੇ ਮਿਹਰ ਕਰਨੀ ਹੈ।
ਤੋ ਆਓ ਕੋਸ਼ਿਸ਼ ਕਰਦੇ ਹਾਂ ਆਪਾਂ ਸਤਿਗੁਰ ਦੀ ਪਾਵਨ ਬਾਣੀ ਨੂੰ ਸਮਝੀਏ, ਵਿਚਾਰੀਏ।
ਤੋ ਆਓ ਕੋਸ਼ਿਸ਼ ਕਰਦੇ ਹਾਂ ਆਪਾਂ ਸਤਿਗੁਰ ਦੀ ਪਾਵਨ ਬਾਣੀ ਨੂੰ ਸਮਝੀਏ, ਵਿਚਾਰੀਏ।
ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਆਪਸ ਵਿੱਚ ਫਤਿਹ ਦੀ ਸਾਂਝ ਪਾਓ।
ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਸਾਰੇ ਆਪਸ ਵਿੱਚ ਫਤਿਹ ਦੀ ਸਾਂਝ ਪਾਓ।
ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਲ ਦਾ ਮਤਲਬ ਹੁੰਦਾ ਹੈ ਤੁਰਨਾ।
ਚਾਲ ਦਾ ਮਤਲਬ ਹੁੰਦਾ ਹੈ ਤੁਰਨਾ।
ਹੁਣ ਇੱਕ ਤਾਂ ਸਰੀਰ ਦਾ ਤੁਰਨਾ ਬਣਦਾ ਹੈ, ਅਸੀਂ ਦੋਵੇਂ ਪੈਰਾਂ ਦੇ ਨਾਲ ਤੁਰਦੇ ਹਾਂ,
ਹੁਣ ਇੱਕ ਤਾਂ ਸਰੀਰ ਦਾ ਤੁਰਨਾ ਬਣਦਾ ਹੈ, ਅਸੀਂ ਪੈਰਾਂ ਦੇ ਨਾਲ ਤੁਰਦੇ ਹਾਂ,
ਤੁਰਦੇ ਰਹਿਣਾ।
ਤੁਰਦੇ ਰਹਿਣਾ।
ਅਕਸਰ ਹੀ ਆਪਾਂ ਗੱਲ ਕਰਦੇ ਹਾਂ ਵੀ ਜੀਵਨ ਇੱਕ ਸਫ਼ਰ ਹੈ।
ਅਕਸਰ ਹੀ ਆਪਾਂ ਗੱਲ ਕਰਦੇ ਹਾਂ ਵੀ ਜੀਵਨ ਇੱਕ ਸਫ਼ਰ ਹੈ।
ਹੁਣ ਜਦੋਂ ਬੰਦਾ ਸਫਰੀ ਕੋਈ ਸਫ਼ਰ 'ਤੇ ਤੁਰਦਾ, ਉਹਦਾ ਪਹਿਲਾ ਕੰਮ ਇਹੋ ਹੀ ਹੈ ਵੀ ਉਹਨੇ ਤੁਰਦਾ ਰਹਿਣਾ।
ਜਦੋਂ ਬੰਦਾ ਸਫਰੀ ਕੋਈ ਸਫ਼ਰ ਤੇ ਤੁਰਦਾ, ਉਹਦਾ ਪਹਿਲਾ ਕੰਮ ਇਹੋ ਹੀ ਹੈ ਵੀ ਉਹਨੇ ਤੁਰਦਾ ਰਹਿਣਾ।
ਜੇ ਤੁਰੇ ਨਾ ਤਾਂ ਉਹ ਮੁਸਾਫਰ ਨਹੀਂ ਹੈਗਾ, ਮੁਸਾਫਰ ਤੁਰਦਾ ਹੀ ਹੈ।
ਜੇ ਤੁਰੇ ਨਾ ਤਾਂ ਉਹ ਮੁਸਾਫਰ ਨਹੀਂ ਹੈਗਾ, ਮੁਸਾਫਰ ਤੁਰਦਾ ਹੀ ਹੈ।
ਤੇ ਜਿਹੜਾ ਰੁਕ ਜਾਵੇ, ਇਹਦਾ ਮਤਲਬ ਇਹ ਹੈ ਵੀ ਜਿਹੜਾ ਤੁਰਨੋਂ ਰੁਕ ਗਿਆ, ਚੱਲਣੋਂ ਰੁਕ ਗਿਆ, ਉਹ ਮੁਸਾਫਰ ਨਹੀਂ ਹੋ ਸਕਦਾ।
ਜਿਹੜਾ ਰੁਕ ਜਾਵੇ, ਮਤਲਬ ਇਹ ਹੈ ਵੀ ਜਿਹੜਾ ਤੁਰਨੋਂ ਰੁਕ ਗਿਆ, ਚੱਲਣੋਂ ਰੁਕ ਗਿਆ, ਮੁਸਾਫਰ ਨਹੀਂ ਹੋ ਸਕਦਾ।
ਠੀਕ ਹੈ ਵੀ ਚੱਲਦਿਆਂ ਇੱਕ ਦੋ ਦਿਨ ਦੀ ਰੈਸਟ ਹੁੰਦੀ ਹੈ, ਪਰ ਤੁਰਦੇ ਰਹਿਣਾ ਮੁਸਾਫਰ ਦਾ ਕਰਮ ਹੈ।
ਠੀਕ ਹੈ ਵੀ ਚੱਲਦਿਆਂ ਇੱਕ ਦੋ ਦਿਨ ਦੀ ਰੈਸਟ ਹੁੰਦੀ ਹੈ, ਪਰ ਤੁਰਦੇ ਰਹਿਣਾ ਮੁਸਾਫਰ ਦਾ ਕਰਮ ਹੈ।
ਅਕਸਰ ਹੀ ਤੁਸੀਂ ਵੇਖੋ ਵੀ ਉਦਾਹਰਣ ਸਮਝੋ ਵੀ
ਅਕਸਰ ਹੀ ਤੁਸੀਂ ਉਦਾਹਰਣ ਸਮਝੋ ਵੀ
ਜੋ ਵੀ ਚੀਜ਼ ਚੱਲ ਰਹੀ ਹੈ, ਚੱਲਦੀ ਹੈ, ਤਾਂ ਆਪਾਂ ਕਹਿੰਦੇ ਵੀ ਠੀਕ ਹੈ।
ਜੋ ਵੀ ਚੀਜ਼ ਚੱਲ ਰਹੀ ਹੈ, ਚੱਲਦੀ ਹੈ, ਕਹਿੰਦੇ ਵੀ ਠੀਕ ਹੈ।
ਜੇ ਰੁਕ ਗਈ ਤਾਂ ਕੋਈ ਪਰੇਸ਼ਾਨੀ, ਦਿੱਕਤ ਹੋ ਸਕਦੀ ਹੈ।
ਜੇ ਰੁਕ ਗਈ ਪਰੇਸ਼ਾਨੀ, ਦਿੱਕਤ ਹੋ ਸਕਦੀ ਹੈ।
ਸਾਡੇ ਸਰੀਰ ਦੀ ਨਬਜ਼ ਹੈ,
ਸਾਡੇ ਸਰੀਰ ਦੀ ਨਬਜ਼ ਹੈ,
ਚੱਲਦੀ ਹੈ ਤਾਂ ਜਿਉਂਦੇ ਹਾਂ ਚ ਅਸੀਂ।
ਚੱਲਦੀ ਹੈ ਜਿਉਂਦੇ ਹਾਂ।
ਜਦੋਂ ਰੁਕ ਗਈ
ਜਦੋਂ ਰੁਕ ਗਈ
ਖਤਮ, ਜੀਵਨ ਖਤਮ, ਜ਼ਿੰਦਗੀ ਖਤਮ।
ਖਤਮ, ਜ਼ਿੰਦਗੀ ਖਤਮ।
ਚੱਲਦੀ ਹੈ ਤਾਂ ਠੀਕ ਹੈ।
ਚੱਲਦੀ ਹੈ ਤਾਂ ਠੀਕ ਹੈ।
ਪਾਣੀ ਵਗਦਾ ਹੈ ਤਾਂ ਸੋਹਣਾ ਲੱਗਦਾ, ਵਧੀਆ ਲੱਗਦਾ, ਚੱਲੀ ਜਾਵੇ।
ਪਾਣੀ ਵਗਦਾ ਹੈ ਸੋਹਣਾ ਲੱਗਦਾ, ਵਧੀਆ ਲੱਗਦਾ, ਚੱਲੀ ਜਾਵੇ।
ਪੰਛੀ ਵੀ ਆਉਂਦੇ ਆ ਉਹਦੇ ਵਿੱਚ, ਪਾਣੀ ਲੋਕ ਭਰ ਵੀ ਲੈਂਦੇ ਆ, ਨਹਾ ਵੀ ਲੈਂਦੇ ਆ।
ਪੰਛੀ ਵੀ ਆਉਂਦੇ ਉਹਦੇ ਵਿੱਚ, ਪਾਣੀ ਲੋਕ ਭਰ ਵੀ ਲੈਂਦੇ, ਨਹਾ ਵੀ ਲੈਂਦੇ।
ਆਲਾ ਦੁਆਲਾ ਵਧੀਆ ਰਹਿੰਦਾ ਚੱਲਦੇ ਪਾਣੀ 'ਚ, ਰੁਕ ਗਿਆ ਕਾਲਾ ਹੋਣ ਲੱਗ ਪੈਂਦਾ, ਕਿਰਮ ਚੱਲ ਪੈਂਦੇ ਆ, ਕੀੜੇ ਪੈਦਾ ਹੋ ਜਾਂਦੇ ਆ, ਪੰਛੀ ਆਉਣੋਂ ਹਟ ਜਾਂਦੇ ਆ, ਉਹਦਾ ਆਲਾ ਦੁਆਲਾ ਸਾਰਾ ਸੁੱਕ ਜਾਂਦਾ, ਬਦਬੂ ਮਾਰਨ ਲੱਗ ਪੈਂਦਾ।
ਵਧੀਆ ਰੁਕ ਗਿਆ, ਕਾਲਾ ਹੋਣ ਲੱਗ ਪੈਂਦਾ, ਕਿਰਮ ਚੱਲ ਪੈਂਦੇ, ਕੀੜੇ ਪੈਦਾ ਹੋ ਜਾਂਦੇ, ਪੰਛੀ ਆਉਣੋਂ ਹਟ ਜਾਂਦੇ, ਉਹਦਾ ਆਲਾ ਦੁਆਲਾ ਸਾਰਾ ਸੁੱਕ ਜਾਂਦਾ, ਬਦਬੂ ਮਾਰਨ ਲੱਗ ਪੈਂਦਾ।
ਪਾਣੀ ਰੁਕ ਜੇ ਤਾਂ ਉਹਨੇ ਗੰਦਗੀ ਬਣ ਜਾਣਾ।
ਪਾਣੀ ਰੁਕ ਜੇ ਤਾਂ ਉਹਨੇ ਗੰਦਗੀ ਬਣ ਜਾਣਾ।
ਹੁਣ ਜਿਹੜੀ ਜ਼ਿੰਦਗੀ ਹੈ ਇਹ ਵੀ ਇੱਕ ਸਫ਼ਰ ਹੈ,
ਹੁਣ ਜਿਹੜੀ ਜ਼ਿੰਦਗੀ ਹੈ, ਇਹ ਵੀ ਇੱਕ ਸਫ਼ਰ ਹੈ,
ਪਰ ਵੇਖੋ ਵੀ ਸਫ਼ਰ ਦੇ ਵਿੱਚ ਬਹੁਤ ਕੁਝ ਚੀਜ਼ਾਂ ਲੋੜੀਂਦੀਆਂ ਹੁੰਦੀਆਂ ਨੇ।
ਪਰ ਵੇਖੋ ਵੀ ਸਫ਼ਰ ਦੇ ਵਿੱਚ ਬਹੁਤ ਕੁਝ ਚੀਜ਼ਾਂ ਲੋੜੀਂਦੀਆਂ ਹੁੰਦੀਆਂ ਨੇ।
ਜਿਵੇਂ ਬੰਦਾ ਜਦੋਂ ਸਫ਼ਰ 'ਤੇ ਜਾਂਦਾ ਹੈ,
ਜਿਵੇਂ ਬੰਦਾ ਜਦੋਂ ਸਫ਼ਰ ਤੇ ਜਾਂਦਾ ਹੈ,
ਸਭ ਤੋਂ ਪਹਿਲਾਂ ਤਾਂ ਉਹਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਮੈਂ ਪਹੁੰਚਣਾ ਕਿੱਥੇ ਹੈ।
ਸਭ ਤੋਂ ਪਹਿਲਾਂ ਤਾਂ ਉਹਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਮੈਂ ਪਹੁੰਚਣਾ ਕਿੱਥੇ ਹੈ।
ਮੁਸਾਫਰ ਬੰਦੇ ਨੂੰ ਪਤਾ ਹੁੰਦਾ ਵੀ ਮੈਂ ਜਾਣਾ ਕਿੱਥੇ, ਮੰਜ਼ਿਲ ਨਾ ਹੋਵੇ ਤਾਂ ਫਿਰ ਤੁਰਿਆ ਕੀ ਕੰਮ।
ਮੁਸਾਫਰ ਬੰਦੇ ਨੂੰ ਪਤਾ ਹੁੰਦਾ ਵੀ ਮੈਂ ਜਾਣਾ ਕਿੱਥੇ, ਮੰਜ਼ਿਲ ਨਾ ਹੋਵੇ ਤਾਂ ਫਿਰ ਤੁਰਿਆ ਕੀ ਕੰਮ।
ਪਹਿਲਾਂ ਤਾਂ ਇਹ ਪਤਾ ਹੋਵੇ ਵੀ ਜਾਣਾ ਕਿੱਥੇ ਹੈ।
ਪਹਿਲਾਂ ਤਾਂ ਇਹ ਪਤਾ ਹੋਵੇ ਵੀ ਜਾਣਾ ਕਿੱਥੇ ਹੈ।
ਫਿਰ ਦੂਜੀ ਗੱਲ ਇਹ ਹੈ ਵੀ ਆਪਣੇ ਨਾਲ ਸਫ਼ਰ ਦਾ ਸਾਰਾ ਬੰਦੋਬਸਤ ਕਰਕੇ ਤੁਰਦਾ ਹੈ ਬੰਦਾ।
ਗੱਲ ਇਹ ਹੈ ਵੀ ਆਪਣੇ ਨਾਲ ਸਫ਼ਰ ਦਾ ਸਾਰਾ ਬੰਦੋਬਸਤ ਕਰਕੇ ਤੁਰਦਾ ਬੰਦਾ,
ਉਹ ਚੀਜ਼ਾਂ ਨਾਲ ਰੱਖਦਾ ਜਿਨ੍ਹਾਂ ਦੀ ਲੋੜ ਹੈ।
ਉਹ ਚੀਜ਼ਾਂ ਨਾਲ ਰੱਖਦਾ ਜਿਨ੍ਹਾਂ ਦੀ ਲੋੜ ਹੈ।
ਆਪਾਂ ਕਿਤੇ ਜਾਣਾ ਹੋਵੇ, ਮੰਨ ਲਓ ਵੀ ਦੂਰ ਲੰਬਾ ਪਿੰਡ ਹੈ,
ਆਪਾਂ ਕਿਤੇ ਜਾਣਾ ਹੋਵੇ, ਦੂਰ ਲੰਬਾ ਪਿੰਡ ਹੈ,
ਸਭ ਤੋਂ ਪਹਿਲਾਂ ਕੀ ਵੇਖਦਾ ਹੈ ਬੰਦਾ ਵੀ ਲੋੜੀਂਦੀਆਂ ਚੀਜ਼ਾਂ ਕੋਲ ਨੇ।
ਸਭ ਤੋਂ ਪਹਿਲਾਂ ਕੀ ਵੇਖਦਾ ਬੰਦਾ ਵੀ ਲੋੜੀਂਦੀਆਂ ਚੀਜ਼ਾਂ ਕੋਲ, ਗੱਡੀ ਚੈੱਕ ਕਰਦਾ, ਪੰਕਚਰ ਤਾਂ ਨਹੀਂ, ਹਵਾ ਤਾਂ ਨਹੀਂ, ਲਾਈਟ ਚੱਲਦੀ ਹੈ, ਹਨੇਰਾ ਸਵੇਰਾ ਵੀ ਹੋ ਸਕਦਾ, ਚਾਹੀਦੀ ਹੈ ਲਾਈਟ ਹੋਊਗਾ ਤਾਂ ਲੰਘਾਂਗੇ ਨਾ, ਫੇਰ ਹੀ ਹਨੇਰੇ 'ਚ ਕਿੱਥੇ ਸਫ਼ਰ ਹੋਣਾ।
ਗੱਡੀ ਚੈੱਕ ਕਰਦਾ, ਮੋਟਰਸਾਈਕਲ ਚੈੱਕ ਕਰਦਾ, ਪੰਕਚਰ ਤਾਂ ਨਹੀਂ, ਹਵਾ ਤਾਂ ਨਹੀਂ ਘੱਟ, ਲਾਈਟ ਚੱਲਦੀ ਹੈ, ਹਨੇਰਾ ਸਵੇਰਾ ਵੀ ਹੋ ਸਕਦਾ, ਚਾਹੀਦੀ ਹੈ ਲਾਈਟ, ਵੀ ਬੱਲਬ ਹੋਊਗਾ ਤਾਂ ਲੰਘਾਂਗੇ ਨਾ ਫੇਰ ਹੀ, ਹਨੇਰੇ 'ਚ ਕਿੱਥੇ ਸਫ਼ਰ ਹੋਣਾ। ਇਸ ਲਈ ਇਹ ਚੀਜ਼ਾਂ ਦੀ ਲੋੜ ਪੈਂਦੀ ਹੈ ਵੀ ਚਾਨਣ ਹੋਵੇ ਸਫ਼ਰ ਦੇ ਵਿੱਚ।
ਇਸ ਲਈ ਇਹ ਚੀਜ਼ਾਂ ਦੀ ਲੋੜ ਪੈਂਦੀ ਹੈ ਵੀ ਚਾਨਣ ਹੋਵੇ ਸਫ਼ਰ ਦੇ ਵਿੱਚ।
ਫਿਰ ਤੀਜੀ ਗੱਲ ਇਹ ਹੈ ਵੀ ਮੈਂ ਰਾਹ ਕਿਹੜਾ ਅਪਣਾਉਣਾ, ਕਿੱਧਰ ਦੀ ਜਾਣਾ, ਮੰਜ਼ਿਲ ਮੇਰੀ ਉਹ ਹੈ, ਸਮਾਨ ਮੈਂ ਲੈ ਲਿਆ, ਮੈਂ ਰਾਹ ਕਿਹੜਾ ਅਪਣਾਉਣਾ, ਕਿਹੜੇ ਰਸਤੇ ਜਾਵਾਂ,
ਇਹ ਹੈ ਵੀ ਮੈਂ ਰਾਹ ਕਿਹੜਾ ਅਪਣਾਉਣਾ, ਕਿੱਧਰ ਦੀ ਜਾਣਾ, ਮੰਜ਼ਿਲ ਮੇਰੀ ਉਹ ਹੈ, ਸਮਾਨ ਮੈਂ ਲੈ ਲਿਆ, ਮੈਂ ਰਾਹ ਕਿਹੜਾ ਅਪਣਾਉਣਾ, ਕਿਹੜੇ ਰਸਤੇ ਜਾਵਾਂ,
ਕੋਈ ਰਸਤਾ ਗਲਤ ਨਾ ਹੋਵੇ।
ਰਸਤਾ ਗਲਤ ਨਾ ਹੋਵੇ, ਕਹਿਣ ਤੋਂ ਭਾਵ ਕੱਚਾ ਪਿੱਲਾ ਰਾਹ, ਟੁੱਟਿਆ ਰਸਤਾ, ਸਿੱਧਾ ਰਾਹ ਹੋਵੇ, ਸਿੱਧਾ ਹਾਈਵੇ ਹੋਵੇ, ਉੱਧਰ ਦੀ ਜਾਵਾਂ ਜਿੱਧਰ ਦੀ ਕੋਈ ਪਰੇਸ਼ਾਨੀ ਨਾ ਹੋਵੇ, ਟਾਈਮ ਸਿਰ ਜਾਵਾਂ, ਟਾਈਮ ਸਿਰ ਵਾਪਸ ਵੀ ਆ ਜਾਵਾਂ।
ਕਹਿਣ ਤੋਂ ਭਾਵ ਕਿ ਕੋਈ ਕੱਚਾ ਪਿੱਲਾ ਰਾਹ, ਟੁੱਟਿਆ ਰਸਤਾ, ਸਿੱਧਾ ਰਾਹ ਹੋਵੇ, ਸਿੱਧਾ ਹਾਈਵੇ ਹੋਵੇ, ਮੈਂ ਉੱਧਰ ਦੀ ਜਾਵਾਂ ਜਿੱਧਰ ਦੀ ਕੋਈ ਪਰੇਸ਼ਾਨੀ ਨਾ ਹੋਵੇ ਮੈਨੂੰ, ਟਾਈਮ ਸਿਰ ਜਾਵਾਂ, ਟਾਈਮ ਸਿਰ ਵਾਪਸ ਵੀ ਆ ਜਾਵਾਂ। ਹੁਣ ਵੇਖੋ ਵੀ ਜ਼ਿੰਦਗੀ ਹੈ ਜਿਹੜੀ,
ਹੁਣ ਵੇਖੋ ਵੀ ਜ਼ਿੰਦਗੀ ਹੈ,
ਇਹ ਵੀ ਇੱਕ ਸਫ਼ਰ ਹੈ।
ਇਹ ਵੀ ਇੱਕ ਸਫ਼ਰ ਹੈ।
ਹੁਣ ਬਹੁਤੇ ਤਾਂ ਰੁਕ ਗਏ,
ਬਹੁਤੇ ਤਾਂ ਰੁਕ ਗਏ,
ਕਈਆਂ ਦੀ ਜ਼ਿੰਦਗੀ ਚੱਲ ਰਹੀ ਹੈ।
ਕਈਆਂ ਦੀ ਜ਼ਿੰਦਗੀ ਚੱਲ ਰਹੀ ਹੈ।
ਰੁਕਣ ਦਾ ਮਤਲਬ ਸਮਝਦੇ ਹੋ?
ਰੁਕਣ ਦਾ ਮਤਲਬ ਸਮਝਦੇ ਹੋ?
ਰੁਕਣ ਦਾ ਮਤਲਬ ਇਹ ਨਹੀਂ ਪੈਰ ਰੁਕ ਗਏ, ਜ਼ਿੰਦਗੀ ਦੀ ਚਾਲ ਰੁਕ ਗਈ,
ਰੁਕਣ ਦਾ ਮਤਲਬ ਇਹ ਨਹੀਂ ਪੈਰ ਰੁਕ ਗਏ, ਜ਼ਿੰਦਗੀ ਦੀ ਚਾਲ ਰੁਕ ਗਈ,
ਕਿਉਂਕਿ ਅੱਗੇ ਵਧਣਾ ਭੁੱਲ ਗਏ ਬੰਦੇ, ਅੱਗੇ ਤੁਰਨਾ ਭੁੱਲ ਗਏ ਬੰਦੇ।
ਅੱਗੇ ਵਧਣਾ ਭੁੱਲ ਗਏ ਬੰਦੇ, ਅੱਗੇ ਤੁਰਨਾ ਭੁੱਲ ਗਏ ਬੰਦੇ,
ਤੇ ਜਿਨ੍ਹਾਂ ਦੀ ਚਾਲ ਰੁਕ ਗਈ ਨਾ,
ਜਿਨ੍ਹਾਂ ਦੀ ਚਾਲ ਰੁਕ ਗਈ ਨਾ,
ਅੱਗੇ ਜਾਣਾ ਹੀ ਨਹੀਂ ਜਿਨ੍ਹਾਂ ਨੇ ਚਾਹਿਆ, ਉਹਨਾਂ ਦੀ ਜ਼ਿੰਦਗੀ ਖੜੇ ਪਾਣੀ ਵਾਂਗੂ ਬਦਬੂ ਮਾਰਨ ਲੱਗ ਪੈਂਦੀ ਹੈ, ਕਿਰਮ ਚੱਲ ਪੈਂਦੇ ਹੈ।
ਅੱਗੇ ਜਾਣਾ ਹੀ ਨਹੀਂ ਜਿਨ੍ਹਾਂ ਨੇ ਚਾਹਿਆ, ਉਹਨਾਂ ਦੀ ਜ਼ਿੰਦਗੀ ਖੜੇ ਪਾਣੀ ਵਾਂਗੂ ਬਦਬੂ ਮਾਰਨ ਲੱਗ ਪੈਂਦੀ ਹੈ, ਕਿਰਮ ਚੱਲ ਪੈਂਦੇ ਹੈ।
ਜਿਹੜੀ ਮੈਂ ਗੱਲ ਕਰਨੀ ਚਾਹੁੰਦਾ, ਦੇਖੋ ਜਿੱਥੇ ਆਪਾਂ ਵਿਚਾਰਨਾ ਗੁਰਮਤਿ ਦਾ ਪੱਖ। ਮੰਜ਼ਿਲ ਸਾਰਿਆਂ ਦੀ ਇੱਕੋ ਜੀ, ਕਿਹੜੀ? ਰੱਬ ਨੂੰ ਮਿਲਣਾ ਹੈ। ਧਰਮ ਦੀ ਗੱਲ ਕਰਦੇ ਹਾਂ ਹੁਣ ਆਪਾਂ, ਪਰਮੇਸ਼ਰ ਨੂੰ ਮਿਲਣਾ ਹੈ, ਧਰਮ ਦੀ ਜਿਹੜੀ ਵਿਆਖਿਆ ਹੋਊਗੀ। ਮਾਲਕ ਨੂੰ ਮਿਲਣ ਲਈ ਸਾਰੇ ਤੁਰੇ, ਪਰ ਬਾਬੇ ਕਬੀਰ ਜੀ ਦੇ ਕਹਿਣ ਨੂੰ ਕਹਿੰਦੇ, ਕਬੀਰ ਸਿੱਖ ਸ਼ਾਖਾ ਬਹੁਤੇ ਕੀਏ ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਣ ਕੋ ਵਿੱਚੈ ਅਟਕਿਓ ਚੀਤ। ਤੁਰਿਆ ਰੱਬ ਨੂੰ ਪਾਉਣ ਵਾਸਤੇ, ਰੱਬ ਨੂੰ ਮਿਲਾਂਗੇ, ਇਸ ਰਾਹ ਤੇ ਤੁਰਿਆ। ਤੁਰਦਿਆਂ ਤੁਰਦਿਆਂ ਇੱਕ ਸੰਗੀ ਬਣ ਗਿਆ, ਨਾਲ ਦੋ ਹੋ ਗਏ, ਤਿੰਨ ਹੋ ਗਏ, ਕਾਫਲਾ ਵੱਧ ਗਿਆ। ਹੁਣ ਤੁਰਦਿਆਂ ਤੁਰਦਿਆਂ ਜਦੋਂ ਕਾਫਲਾ ਵੱਧ ਗਿਆ, ਇੱਕ ਟਿਕਾਣਾ ਬਣਾ ਲਿਆ ਆਪਣਾ ਵੀ ਇੱਥੇ ਸਾਡਾ ਰਹਿਣ ਬਸੇਰਾ ਹੈ। ਲੋਕ ਆਉਣ ਲੱਗ ਪਏ, ਜੁੜਨ ਲੱਗ ਗਏ, ਚੇਲੇ ਚਾਪਟੇ ਬਹੁਤ ਹੋ ਗਏ, ਲਹਿਰਾਂ ਬਹਿਰਾਂ ਲੱਗੀਆਂ। ਹੁਣ ਲੋਕਾਂ ਦੇ ਸਿਰ ਤੇ ਪਲਣ ਲੱਗ ਪਿਆ। ਇੱਕ ਕਹਿਣੇ ਤੇ ਚੇਲੇ 10 ਖੜੇ ਹੋ ਜਾਂਦੇ ਆ, ਜੀ ਮਹਾਰਾਜ ਲੋੜ ਕੀ ਹੈ, ਕਿਹੜੀ ਚੀਜ਼ ਚਾਹੀਦੀ ਹੈ? ਇਹੋ ਹੀ ਹੈ ਨਾ, ਚਾਲੇ ਤੇ ਹਰ ਮਿਲਣ ਕੋ। ਹੁਣ ਜਿਹੜੇ ਮਾਰਗ ਤੇ ਤੁਰੇ ਹੋਏ ਸੀ ਉਹਦੇ ਵਿੱਚ ਸਿੱਖ ਸ਼ਾਖਾ ਇਕੱਠੇ ਹੋ ਗਏ, ਇਕੱਠ ਹੋਣ ਲੱਗ ਪਿਆ। ਕਬੀਰ ਸਾਹਿਬ ਕਹਿੰਦੇ ਵਿੱਚ ਅਟਕਿਓ ਚੀਤ, ਜਿਹੜੀ ਮੰਜ਼ਿਲ ਸੀ ਉੱਥੋਂ ਤੱਕ ਤਾਂ ਪਹੁੰਚੇ ਨਹੀਂ ਆ, ਸਿੱਖ ਸ਼ਾਖਾ ਇੰਨੀ ਹੋ ਗਈ, ਇੰਨੀ ਸੰਗਤ ਜੁੜਨ ਲੱਗ ਪਈ। ਮੂੰਹ ਮੰਗੀ ਹਰੇਕ ਚੀਜ਼ ਮਿਲ ਜਾਂਦੀ ਹੈ, ਜਿਹਨੂੰ ਮਰਜ਼ੀ ਹੁਕਮ ਲਾ ਦਿਓ, ਕਿਸੇ ਨੂੰ ਕੋਈ ਮਰਜ਼ੀ ਸੇਵਾ ਕਹਿ ਦਿਓ, ਕੁਛ ਮਰਜ਼ੀ ਕਹਿ ਦਿਓ, ਕਿਉਂਕਿ ਰੱਬ ਦੇ ਨਾਂ ਤੇ ਲੁੱਟਣਾ ਹੈ। ਵੀ ਸਾਡਾ ਰਸਤਾ ਜੀ ਰੱਬ ਨੂੰ ਮਿਲਣ ਵਾਲਾ ਹੈ, ਗੁਰੂ ਵਾਲਾ ਰਾਹ ਹੈ ਸਾਡਾ, ਲੁੱਟਣਾ ਹੀ ਹੈ। ਜਿਹਨੂੰ ਮਰਜ਼ੀ ਕਹਿ ਦਿਓ, ਬੰਦੇ ਗੱਡੀਆਂ ਦੀਆਂ ਚਾਬੀਆਂ ਫੜਾ ਜਾਂਦੇ ਹੈ, ਟਰੱਕਾਂ ਦੇ ਟਰੱਕ ਦੇ ਜਾਂਦੇ ਹੈ। ਮਹਾਂਪੁਰਖਾਂ ਦੀ ਬਖਸ਼ਿਸ਼ ਜੋ ਹੋਈ, ਅਗਲੇ ਕਿਹੜਾ ਸਵਾਲ ਥੋੜ੍ਹੀ ਕਰਨਾ ਹੁੰਦਾ ਅੱਗੋਂ, ਜਿੰਨਾ ਮਰਜ਼ੀ ਕੁਝ ਲੈ ਸਕਦੇ ਆ ਬੰਦੇ, ਪਰ ਉਹਨੂੰ ਤੁਸੀਂ ਕੀ ਕਹੋਗੇ? ਕਬੀਰ ਸਾਹਿਬ ਨੇ ਉਹ ਕਿਹਾ ਨਾ ਵੀ ਸਿੱਖ ਸ਼ਾਖਾ ਬਹੁਤੇ ਕੀਓ ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਣ ਕੋ ਵਿੱਚ ਅਟਕਿਓ ਚੀਤ। ਵਿੱਚ ਹੀ ਰਹਿ ਗਿਆ ਕੰਮ ਤਾਂ, ਜਿਹੜੇ ਰਾਹ ਤੂੰ ਤੁਰਿਆ। ਤੈਨੂੰ ਮੈਂ ਦੱਸਾਂ ਕਿਹੜਾ ਰਾਹ ਹੈ, ਧੰਨ ਗੁਰੂ ਅਮਰਦਾਸ ਸਾਹਿਬ ਤੋਂ ਪੁੱਛੋ। ਸਤਿਗੁਰੂ ਕਹਿੰਦੇ ਪਹਿਲੀ ਤਾਂ ਗੱਲ ਇਹ ਹੈ, ਭਗਤਾਂ ਕੀ ਚਾਲ ਨਿਰਾਲੀ। ਭਗਤ ਜਨ ਹੁੰਦੇ ਆ, ਉਹਨਾਂ ਦਾ ਜਿਉਣ ਦਾ ਤਰੀਕਾ ਅਲੱਗ ਹੁੰਦਾ ਹੈ। ਚਾਲ ਦਾ ਭਾਵ ਤੁਰਨਾ, ਤੁਰਨਾ ਸਰੀਰ ਦਾ ਨਹੀਂ, ਤੁਰਨਾ ਜ਼ਿੰਦਗੀ ਦਾ, ਜੀਵਨ ਦਾ ਤੁਰਨਾ, ਜੀਵਨ ਦਾ ਚਾਲ ਚੱਲਣ ਕਿਹੋ ਹੈ। ਭਗਤਾਂ ਕੀ ਚਾਲ ਨਿਰਾਲੀ, ਕਿਉਂਕਿ ਭਗਤਾਂ ਦੀ ਚਾਲ ਨਿਰਾਲੀ ਹੈ।
ਭਗਤ ਜਨ ਲੋਕਾਂ ਵਾਂਗੂ ਨਹੀਂ ਤੁਰਦੇ,
ਭਗਤ ਜਨ ਲੋਕਾਂ ਵਾਂਗੂ ਨਹੀਂ ਤੁਰਦੇ,
ਜਿਵੇਂ ਲੋਕ ਤੁਰਦੇ ਆ ਭਗਤ ਉਵੇਂ ਨਹੀਂ ਤੁਰਦੇ, ਕਿਉਂਕਿ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ।
ਜਿਵੇਂ ਲੋਕ ਤੁਰਦੇ ਭਗਤ ਉਵੇਂ ਨਹੀਂ ਤੁਰਦੇ, ਕਿਉਂਕਿ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ।
ਭਗਤ ਤੇ ਸੰਸਾਰੀਆਂ ਦੇ ਵਿੱਚ ਫਰਕ ਹੈ।
ਭਗਤ ਤੇ ਸੰਸਾਰੀਆਂ ਦੇ ਵਿੱਚ ਫਰਕ ਹੈ।
ਸੰਸਾਰੀਆਂ ਦਾ ਮਤਲਬ ਲੋਕ ਮਾੜੇ ਨਹੀਂ, ਕਹਿਣ ਦੀ ਮੁਰਾਦ ਇਹ ਹੈ ਵੀ ਜੋ ਲੋਕ ਕਰਮ ਕਰਦੇ ਆ ਭਗਤ ਜਨ ਉਹ ਨਹੀਂ ਕਰਦੇ।
ਸੰਸਾਰੀਆਂ ਦਾ ਮਤਲਬ ਲੋਕ ਮਾੜੇ ਨਹੀਂ, ਮੁਰਾਦ ਇਹ ਹੈ ਵੀ ਜੋ ਲੋਕ ਕਰਮ ਕਰਦੇ ਆ ਭਗਤ ਜਨ ਉਹ ਨਹੀਂ ਕਰਦੇ।
ਭਗਤ ਉਹ ਕਰਮ ਕਾਂਡ, ਉਹ ਰੀਤੀ ਰਿਵਾਜ ਨਹੀਂ ਕਰਦੇ।
ਭਗਤ ਉਹ ਕਰਮ ਕਾਂਡ, ਉਹ ਰੀਤੀ ਰਿਵਾਜ ਨਹੀਂ ਕਰਦੇ।
ਭਗਤ ਉਹਨਾਂ ਦੀ ਗੱਲ ਕਰ ਰਹੇ ਜਿਹੜੇ ਮਾਲਕ ਦੇ ਸੱਚੇ ਭਗਤ ਆ।
ਉਹਨਾਂ ਦੀ ਜਿਹੜੇ ਮਾਲਕ ਦੇ ਸੱਚੇ ਭਗਤ ਆ, ਮੈਂ ਬਦ ਦਿਮਾਗ, ਮੰਦਬੁੱਧੀ ਬੰਦੇ, ਦਿਮਾਗ ਪਾਗਲ ਬੰਦਿਆਂ ਨੂੰ ਮੈਂ ਭਗਤ ਨਹੀਂ ਕਹਿ ਰਿਹਾ, ਅਕਸਰ ਹੀ ਸਾਡੇ
ਮੈਂ ਬਦ ਦਿਮਾਗ ਮੰਦਬੁੱਧੀ ਬੰਦੇ, ਦਿਮਾਗ ਦੇ ਪਾਗਲ ਬੰਦਿਆਂ ਨੂੰ ਮੈਂ ਭਗਤ ਨਹੀਂ ਕਹਿ ਰਿਹਾ, ਕਿਉਂਕਿ ਅਕਸਰ ਹੀ ਸਾਡੇ ਆਮ ਬੋਲੀ ਦੇ ਵਿੱਚ ਜਿਹੜਾ ਬੰਦਾ ਮੰਦਬੁੱਧੀ ਹੋਵੇ ਆਪਾਂ ਕਹਿੰਦੇ ਨਾ ਭਗਤ ਬੰਦਾ ਹੈ, ਹਾਲਾਂਕਿ ਉਹਦਾ ਦਿਮਾਗ ਘੱਟ ਹੁੰਦਾ, ਆਪਾਂ ਭਗਤ ਬੰਦਾ ਕਹਿੰਦੇ।
ਆਮ ਬੋਲੀ ਦੇ ਵਿੱਚ ਜਿਹੜਾ ਬੰਦਾ ਮੰਦਬੁੱਧੀ ਹੋਵੇ ਆਪਾਂ ਕਹਿੰਦੇ ਨਾ ਭਗਤ ਬੰਦਾ ਹੈ, ਹਾਲਾਂਕਿ ਉਹਦਾ ਦਿਮਾਗ ਘੱਟ ਹੁੰਦਾ, ਆਪਾਂ ਭਗਤ ਬੰਦਾ ਕਹਿੰਦੇ।
ਭਗਤ ਇਹ ਨਹੀਂ ਹੁੰਦੇ, ਭਗਤ ਤਾਂ ਚੇਤੰਨ ਸੁਚੇਤ ਹੁੰਦੇ, ਭਗਤ ਤਾਂ ਸਿਆਣੇ ਹੁੰਦੇ ਆ।
ਭਗਤ ਇਹ ਨਹੀਂ ਹੁੰਦੇ, ਭਗਤ ਤਾਂ ਚੇਤੰਨ ਸੁਚੇਤ ਹੁੰਦੇ, ਭਗਤ ਤਾਂ ਸਿਆਣੇ ਹੁੰਦੇ, ਅਵਸਥਾ ਹੁੰਦੀ ਹੈ ਭਗਤ ਦੀ, ਸਰੀਰ ਦੇ ਭਗਤ ਨਹੀਂ ਹੁੰਦੇ।
ਅਵਸਥਾ ਹੁੰਦੀ ਹੈ ਭਗਤ ਦੀ, ਸਰੀਰ ਦੇ ਭਗਤ ਨਹੀਂ ਹੁੰਦੇ। ਕਮਲੇ ਬੰਦੇ ਨੂੰ ਭਗਤ ਨਾ ਕਿਹਾ ਕਰੋ, ਮੰਦਬੁੱਧੀਆਂ ਨੂੰ ਭਗਤ ਨਾ ਬਣਾਇਆ ਕਰੋ।
ਕਮਲੇ ਬੰਦੇ ਨੂੰ ਭਗਤ ਨਾ ਕਿਹਾ ਕਰੋ, ਭਗਤ ਨਾ ਬਣਾਇਆ ਕਰੋ।
ਤੇ ਸਤਿਗੁਰੂ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਭਗਤਾਂ ਦੀ ਚਾਲ ਨਿਰਾਲੀ ਹੈ।
ਸਤਿਗੁਰੂ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਭਗਤਾਂ ਦੀ ਚਾਲ ਨਿਰਾਲੀ ਹੈ।
ਨਿਰਾਲੀ ਕਿਉਂ ਹੈ?
ਨਿਰਾਲੀ ਕਿਉਂ ਹੈ?
ਕਿਉਂਕਿ ਸਮਾਜ ਨਾਲੋਂ ਵੱਖਰਾ ਚੱਲਦੇ ਹੈ।
ਸਮਾਜ ਨਾਲੋਂ ਵੱਖਰਾ ਚੱਲਦੀ।
ਇੱਕ ਤਾਂ ਇਹ ਹੈ ਵੀ ਜ਼ਿੰਦਗੀ ਚੱਲ ਰਹੀ ਹੈ, ਚੱਲਦਿਆਂ ਦੀ ਕਈਆਂ ਦੀ ਜ਼ਿੰਦਗੀ ਰੁਕ ਗਈ, ਵਿੱਚੈ ਅਟਕਿਓ ਚੀਤ, ਜ਼ਿੰਦਗੀ ਰੁਕ ਗਈ, ਕਿਉਂਕਿ ਸਿੱਖ ਸਾਕਾ ਆਲਾ ਦੁਆਲਾ ਬਹੁਤ ਕਰ ਲਿਆ, ਜ਼ਿੰਦਗੀ ਸਵਾਦ ਨਾਲ ਬਣਨ ਲੱਗ ਗਈ।
ਇੱਕ ਤਾਂ ਇਹ ਹੈ ਵੀ ਜ਼ਿੰਦਗੀ ਚੱਲ ਰਹੀ ਹੈ, ਚੱਲਦਿਆਂ ਦੀ ਕਈਆਂ ਦੀ ਜ਼ਿੰਦਗੀ ਰੁਕ ਗਈ, ਵਿੱਚੈ ਅਟਕਿਓ ਚੀਤ, ਜ਼ਿੰਦਗੀ ਰੁਕ ਗਈ, ਆਲਾ ਦੁਆਲਾ ਬਹੁਤ ਕਰ ਲਿਆ, ਸਵਾਦ ਨਾਲ ਬਣ ਲੱਗ ਗਈ।
ਹੁਣ ਰੱਬ ਕੌਣ ਤੇ ਮੈਂ ਕੌਣ, ਹੁਣ ਰੱਬ ਤੋਂ ਕੀ, ਲੋਕਾਂ ਨੇ ਮੈਨੂੰ ਹੀ ਤਾਂ ਰੱਬ ਬਣਾਤਾ।
ਰੱਬ ਕੌਣ ਤੇ ਮੈਂ ਕੌਣ, ਹੁਣ ਰੱਬ ਤੋਂ ਲੋਕਾਂ ਨੇ ਮੈਨੂੰ ਤਾਂ ਰੱਬ ਬਣਾਤਾ।
ਜਿਹੜੇ ਮੇਰੇ ਕੋਲ ਆਉਂਦੇ ਮੈਨੂੰ ਤਾਂ ਰੱਬ ਕਹਿਣ ਲੱਗ ਪਿਆ, ਮੈਂ ਹੋਰ ਕਿਹੜੇ ਰੱਬ ਨੂੰ ਮਿਲਣਾ, ਮੈਨੂੰ ਤਾਂ ਰੱਬ ਬਣਾਇਆ ਹੀ ਪਿਆ ਲੋਕਾਂ ਨੇ।
ਜਿਹੜੇ ਮੇਰੇ ਕੋਲ ਆਉਂਦੇ ਮੈਨੂੰ ਤਾਂ ਰੱਬ ਕਹਿਣ ਲੱਗ ਪਿਆ, ਮੈਂ ਹੋਰ ਕਿਹੜੇ ਰੱਬ ਨੂੰ ਮਿਲਣਾ, ਮੈਨੂੰ ਤਾਂ ਰੱਬ ਬਣਾਇਆ ਹੀ ਪਿਆ ਲੋਕਾਂ ਨੇ।
ਰੱਬ ਬਣਾ ਕੇ ਪੂਜਦੇ ਹਾਂ ਅਸੀਂ।
ਰੱਬ ਬਣਾ ਕੇ ਪੂਜਦੇ ਹਾਂ ਅਸੀਂ।
ਬੰਦੇ ਨੇ ਭਗਤੀ ਤਾਂ ਤਾਂ ਸ਼ੁਰੂ ਕੀਤੀ, ਰੱਬ ਨਾਲ ਜੁੜੀਏ, ਲੋਕਾਂ ਨੇ ਰੱਬ ਤੈਨੂੰ ਬਣਾਤਾ ਵੇਖ ਕੇ, ਹੁਣ ਰੱਬ ਦੂਜਾ ਕਿਹੜਾ ਹੋ ਗਿਆ, ਤੂੰ ਖੁਦ ਹੀ ਤਾਂ ਰੱਬ ਬਣ ਗਿਆ, ਗੱਦੀ ਲਾ ਲਈ, ਵਧੀਆ ਨਜ਼ਾਰੇ ਜ਼ਿੰਦਗੀ ਦੇ ਬਣੇ, ਲੋਕ ਮਹਾਂਪੁਰਖ ਮਹਾਂਪੁਰਖ ਕਹਿ ਕੇ ਮੱਥੇ ਟੇਕ ਰਹੇ, ਹੋਰ ਰੱਬ ਉਹਨਾਂ ਨੂੰ ਕਿਹੜਾ ਚਾਹੀਦਾ?
ਬੰਦੇ ਨੇ ਭਗਤੀ ਤਾਂ ਤਾਂ ਸ਼ੁਰੂ ਕੀਤੀ, ਰੱਬ ਨਾਲ ਜੁੜੀ ਹੈ। ਲੋਕਾਂ ਨੇ ਰੱਬ ਤੈਨੂੰ ਬਣਾਤਾ ਵੇਖ ਕੇ, ਹੁਣ ਰੱਬ ਦੂਜਾ ਕਿਹੜਾ ਹੋ ਗਿਆ, ਤੂੰ ਖੁਦ ਹੀ ਤਾਂ ਰੱਬ ਬਣ ਗਿਆ, ਗੱਦੀ ਲਾ ਲਈ, ਵਧੀਆ ਨਜ਼ਾਰੇ ਜ਼ਿੰਦਗੀ ਦੇ ਬਣੇ, ਲੋਕ ਮਹਾਂਪੁਰਖ ਮਹਾਂਪੁਰਖ ਕਹਿ ਕੇ ਮੱਥੇ ਟੇਕ ਰਹੇ, ਹੋਰ ਰੱਬ ਉਹਨਾਂ ਨੂੰ ਕਿਹੜਾ ਚਾਹੀਦਾ?
ਤੂੰ ਖੁਦ ਰੱਬ ਬਣ ਗਿਆ, ਲੋਕਾਂ ਨੂੰ ਰੱਬ ਮਿਲ ਗਿਆ, ਬਸ ਚੱਲ ਪਿਆ ਤੋਰੀ ਫੁਲਕਾ।
ਖੁਦ ਰੱਬ ਬਣ ਗਿਆ, ਲੋਕਾਂ ਨੂੰ ਰੱਬ ਮਿਲ ਗਿਆ, ਬਸ ਚੱਲ ਪਿਆ ਤੋਰੀ ਫੁਲਕਾ।
ਹੁਣ ਸਤਿਗੁਰੂ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ,
ਸਤਿਗੁਰੂ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ,
ਚਾਲਾ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ।
ਚਾਲਾ ਨਿਰਾਲੀ ਭਗਤਾਂ ਮਾਰਗ ਚੱਲਣਾ।
ਭਗਤ ਜਨ ਬਿਖਮ ਮਾਰਗ ਤੇ ਚੱਲਦੇ ਐ।
ਭਗਤ ਜਨ ਬਿਖਮ ਮਾਰਗ ਤੇ ਚੱਲਦੇ ਐ।
ਤੇ ਉਹ ਬਿਖਮ ਮਾਰਗ ਹੈ ਕੀ ਹੈ?
ਬਿਖਮ ਮਾਰਗ ਹੈ ਕੀ ਹੈ?
ਜਿਹੜਾ ਕੁਝ ਤੂੰ ਇਕੱਠਾ ਕਰੀ ਫਿਰਦਾ ਹੈ ਨਾ, ਇਹ ਭਗਤ ਜਨ ਛੱਡ ਕੇ ਤੁਰਦੇ।
ਜਿਹੜਾ ਕੁਝ ਇਕੱਠਾ ਕਰੀ ਫਿਰਦਾ ਹੈ ਨਾ, ਇਹ ਭਗਤ ਜਨ ਛੱਡ ਕੇ ਤੁਰਦੇ।
ਬਿਖਮ ਮਾਰਗ ਕਿਹੜਾ?
ਬਿਖਮ ਮਾਰਗ ਚੱਲ ਨਿਰਾਲੀ ਭਗਤਾਂ ਕੇਰੀ ਮਾਰਗ ਚੱਲਣਾ।
ਚੱਲ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਲੱਭ, ਲੋਭ, ਅਹੰਕਾਰ, ਤਜ, ਤ੍ਰਿਸ਼ਨਾ, ਇਹੋ ਤਾਂ ਛੱਡਣਾ ਸੀ, ਤੇਥੋਂ ਛੱਡਿਆ ਨਹੀਂ ਗਿਆ।
ਲੱਭ, ਲੋਭ, ਹੰਕਾਰ, ਤਜ, ਛੱਡਣਾ ਸੀ, ਛੱਡਿਆ ਨਹੀਂ ਗਿਆ।
ਬਸ ਭਗਤਾਂ ਦੀ ਚਾਲ ਨਿਰਾਲੀ ਹੋ ਗਈ ਤੇਰੇ ਨਾਲੋਂ, ਫਰਕ ਪੈ ਗਿਆ ਨਾ।
ਭਗਤਾਂ ਦੀ ਚਾਲ ਨਿਰਾਲੀ ਹੋ ਗਈ ਤੇਰੇ ਨਾਲ, ਫਰਕ ਪੈ ਗਿਆ।
ਆਹੀ ਚੀਜ਼ਾਂ ਤਾਂ ਛੱਡਣੀਆਂ, ਇਹ ਛੱਡੀਆਂ ਨਹੀਂ ਗਈਆਂ।
ਆਹੀ ਚੀਜ਼ਾਂ ਤਾਂ ਛੱਡਣੀਆਂ, ਇਹ ਛੱਡੀਆਂ ਨਹੀਂ ਗਈਆਂ।
ਤੇ ਸਤਿਗੁਰੂ ਕਹਿੰਦੇ ਭਗਤਾਂ ਦੀ ਨਿਸ਼ਾਨੀ ਹੈ ਵੀ ਭਗਤ ਜਨ ਆਹ ਚੀਜ਼ਾਂ ਛੱਡ ਦਿੰਦੇ ਆ।
ਸਤਿਗੁਰੂ ਕਹਿੰਦੇ ਭਗਤਾਂ ਦੀ ਨਿਸ਼ਾਨੀ ਹੈ ਵੀ ਭਗਤ ਜਨ ਆਹ ਚੀਜ਼ਾਂ ਛੱਡ ਦਿੰਦੇ ਆ।
ਤੇ ਇੱਥੋਂ ਕਿੱਥੇ ਹੰਕਾਰ ਛੱਡਿਆ ਜਾਂਦਾ,
ਇੱਥੋਂ ਕਿੱਥੇ ਹੰਕਾਰ ਛੱਡਿਆ ਜਾਂਦਾ,
ਤੇ ਇੱਥੋਂ ਕਿੱਥੇ ਛੱਡਿਆ ਜਾਂਦਾ,
ਇੱਥੋਂ ਕਿੱਥੇ ਛੱਡਿਆ ਜਾਂਦਾ?
ਤੇ ਇੱਥੋਂ ਥੋੜ੍ਹੀ ਛੱਡੇ ਜਾਂਦੇ ਨੇ ਰੁਤਬੇ।
ਥੋੜ੍ਹੀ ਛੱਡੇ ਜਾਂਦੇ।
ਲੱਭ, ਲੋਭ, ਹੰਕਾਰ, ਲਾਲਚ ਕਿੱਥੇ ਛੱਡਿਆ ਜਾਂਦਾ ਜੀ?
ਲੱਭ, ਲੋਭ, ਹੰਕਾਰ, ਲਾਲਚ ਕਿੱਥੇ ਛੱਡਿਆ ਜਾਂਦਾ ਜੀ?
ਤੇ ਲਾਲਚ ਪੈਸੇ ਦਾ ਨਹੀਂ ਹੁੰਦਾ ਸਿਰਫ, ਲਾਲਚ ਬੜੀਆਂ ਚੀਜ਼ਾਂ ਦਾ ਹੁੰਦੀਆਂ।
ਤੇ ਲਾਲਚ ਪੈਸੇ ਦਾ ਨਹੀਂ ਹੁੰਦਾ, ਲਾਲਚ ਬੜੀਆਂ ਚੀਜ਼ਾਂ ਦਾ ਹੁੰਦਾ।
ਲਾਲਚ ਰੁਤਬੇ ਦਾ, ਸ਼ੌਹਰਤ ਦਾ, ਧਨ ਦੌਲਤ ਦਾ, ਰੰਗ ਰੂਪ ਦਾ ਹੋ ਜਾਂਦਾ।
ਲਾਲਚ ਰੁਤਬੇ ਦਾ, ਸ਼ੌਹਰਤ ਦਾ, ਧਨ ਰੰਗ ਰੂਪ ਦਾ ਹੋ ਜਾਂਦਾ।
ਧਰਮੀਆਂ 'ਚ ਜੇ ਤੁਸੀਂ ਵੇਖੋਗੇ ਲਾਲਚ,
ਧਰਮੀਆਂ 'ਚ ਜੇ ਤੁਸੀਂ ਵੇਖੋਗੇ ਲਾਲਚ,
ਤਾਂ ਇੱਥੇ ਵੀ ਬੜਾ ਹੈ, ਇੱਥੇ ਵੀ ਅਹੁਦਾ ਹੋ ਜਾਂਦੇ ਆ, ਲੜਾਈਆਂ ਝਗੜੇ ਧਾਰਮਿਕ ਸਥਾਨਾਂ ਤੇ ਕਿਤੇ ਹੁੰਦੇ ਨਹੀਂ।
ਇੱਥੇ ਵੀ ਬੜਾ ਹੈ, ਇੱਥੇ ਵੀ ਅਹੁਦਾ ਹੋ ਜਾਂਦੇ, ਲੜਾਈਆਂ ਝਗੜੇ ਧਾਰਮਿਕ ਸਥਾਨਾਂ ਤੇ ਕਿਤੇ ਹੁੰਦੇ ਹੀ ਨਹੀਂ।
ਕਿੰਨੇ ਗੁਰਦੁਆਰਿਆਂ ਦੀਆਂ ਤੁਸੀਂ ਦੇਖੋ ਕਮੇਟੀਆਂ ਦੇ ਰੌਲੇ ਚੱਲਦੇ, ਪ੍ਰਧਾਨਗੀ ਦੇ ਅਹੁਦੇ ਬਦਲੇ, ਅਹੁਦਾ ਹੀ ਹੈ, ਬੰਦਾ ਛੱਡਣਾ ਨਹੀਂ ਚਾਹੁੰਦਾ।
ਗੁਰਦੁਆਰਿਆਂ ਦੀਆਂ ਤੁਸੀਂ ਦੇਖੋ ਕਮੇਟੀਆਂ ਦੇ ਰੌਲੇ ਚੱਲਦੇ, ਪ੍ਰਧਾਨਗੀ ਦੇ ਅਹੁਦੇ ਬਦਲੇ, ਅਹੁਦਾ ਹੀ ਹੈ, ਛੱਡਣਾ ਨਹੀਂ ਚਾਹੁੰਦਾ।
ਹੰਕਾਰੀ ਬਿਰਤੀ, ਲਾਲਚ ਦੇ ਨਾਲ ਹੰਕਾਰੀ ਬਿਰਤੀ ਵੀ ਮੈਂ ਹੀ ਬੈਠਾ।
ਲਾਲਚ ਦੇ ਨਾਲ ਹੰਕਾਰੀ ਵੀ ਮੈਂ ਹੀ ਬੈਠਾ।
ਇਦੋਂ ਗਾਹਾਂ ਚੱਲ ਜੋ ਬਾਬਿਆਂ ਦੇ ਗੱਦੀਆਂ ਪਿੱਛੇ ਕੇਸ ਚੱਲਦੇ ਐ ਕੋਰਟਾਂ ਦੇ ਵਿੱਚ, ਵੀ ਗੱਦੀ ਤੇ ਕੌਣ ਬੈਠੇ,
ਗਾਹਾਂ ਚੱਲ ਜੋ ਬਾਬਿਆਂ ਦੇ ਗੱਦੀਆਂ ਪਿੱਛੇ ਕੇਸ ਚੱਲਦੇ ਆ ਕੋਰਟਾਂ ਦੇ ਵਿੱਚ, ਗੱਦੀ ਤੇ ਕੌਣ ਬੈਠਾ
ਚੱਲ ਰਿਹਾ ਨਾ, ਬਿਮਾਰੀ ਤਾਂ ਖੜੀ ਹੈ ਨਾ ਉਹ।
ਬਿਮਾਰੀ ਤਾਂ ਖੜੀ ਹੈ ਨਾ ਉਹ।
ਫਿਰ ਇਹਦਾ ਮਤਲਬ ਇਹ ਹੈ ਵੀ ਜਿਹੜਾ ਮਾਰਗ ਸੀ ਉੱਥੋਂ ਤਾਂ ਥਿੜਕ ਗਏ ਨਾ ਤੁਸੀਂ, ਰਾਹ ਹੀ ਹੋਰ ਹੋ ਗਿਆ ਤੁਹਾਡਾ।
ਇਹਦਾ ਮਤਲਬ ਇਹ ਹੈ ਵੀ ਜਿਹੜਾ ਮਾਰਗ ਸੀ ਉੱਥੋਂ ਤਾਂ ਥਿੜਕ ਗਏ ਨਾ ਤੁਸੀਂ, ਰਾਹ ਹੀ ਹੋਰ ਹੋ ਗਿਆ ਤੁਹਾਡਾ।
ਜਿਹੜੀ ਚੀਜ਼ ਨੂੰ ਛੱਡ ਕੇ ਤੁਰਨਾ ਹੈ, ਜਿਹੜੀਆਂ ਚੀਜ਼ਾਂ ਨੂੰ ਪਾਸੇ ਕਰਨ ਛੱਡਿਆ ਨਹੀਂ ਗਿਆ, ਫਰਕ ਹੈ ਨਾ।
ਜਿਹੜੀ ਚੀਜ਼ ਨੂੰ ਛੱਡ ਕੇ ਤੁਰਨਾ ਹੈ, ਜਿਹੜੀਆਂ ਚੀਜ਼ਾਂ ਨੂੰ ਪਾਸੇ ਕਰਨ ਛੱਡਿਆ ਨਹੀਂ ਗਿਆ, ਫਰਕ ਹੈ ਨਾ।
ਹੁਣ ਦੇਖੋ ਮਾਫ ਕਰਨਾ ਵੀ ਜਦੋਂ ਗੁਰਬਾਣੀ ਦੀ ਪੜਚੋਲ ਕਰਦੇ ਹਾਂ ਅਸੀਂ, ਗੁਰਬਾਣੀ ਨੂੰ ਪੜ੍ਹਦੇ ਹਾਂ ਤਾਂ ਉਦਾਹਰਨਾਂ ਸਮਝਣੀਆਂ ਪੈਣਗੀਆਂ ਸਾਨੂੰ, ਆਲਾ ਦੁਆਲਾ ਵੇਖਣਾ ਹੀ ਪੈਣਾ ਹੈ।
ਹੁਣ ਦੇਖੋ, ਮਾਫ ਕਰਨਾ ਵੀ ਜਦੋਂ ਗੁਰਬਾਣੀ ਦੀ ਕਰਦੇ ਹਾਂ, ਅਸੀਂ ਗੁਰਬਾਣੀ ਨੂੰ ਉਦਾਹਰਨਾਂ ਸਮਝਣੀਆਂ ਪੈਣਗੀਆਂ ਸਾਨੂੰ, ਆਲਾ ਦੁਆਲਾ ਵੇਖਣਾ ਹੀ ਪੈਣਾ।
ਕੋਈ ਆਪਣੇ ਕੋਲੋਂ ਗੱਲ ਹੋਵੇ ਤਾਂ ਦੱਸੋ ਗੁਰਬਾਣੀ ਦੀ ਵਿਚਾਰ ਹੋ ਰਹੀ ਹੈ।
ਕੋਈ ਆਪਣੇ ਕੋਲੋਂ ਗੱਲ ਹੋਵੇ ਤਾਂ ਗੁਰਬਾਣੀ ਦੀ ਵਿਚਾਰ ਹੋਈ, ਇਹਦਾ ਮਤਲਬ ਜੋ ਕੁਝ ਰੱਬ ਦੇ ਨਾਂ ਤੇ ਬਣਿਆ ਉਹ ਰਹੀ ਲੱਭ ਲੋਭ ਹੰਕਾਰ ਤੱਕ ਗਿਆ ਨਾ।
ਇਹਦਾ ਮਤਲਬ ਜੋ ਕੁਝ ਰੱਬ ਦੇ ਨਾਂ ਤੇ ਬਣਿਆ ਉਹ ਰਹੀ ਲੱਭ ਲੋਭ ਹੰਕਾਰ ਤੱਕ ਗਿਆ ਨਾ। ਲੱਭ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਾ ਹੀ ਬੋਲਣਾ, ਇਹਨੂੰ ਛੱਡਣਾ ਸੀ, ਉਹ ਛੱਡਿਆ ਨਹੀਂ ਗਿਆ।
ਲੱਭ ਲੋਭ ਹੰਕਾਰ ਤੱਕ ਇਹਨੂੰ ਛੱਡਣਾ ਸੀ, ਉਹ ਛੱਡਿਆ ਨਹੀਂ ਗਿਆ।
ਭਗਤਾਂ ਦੀ ਚਾਲ ਵੱਖਰੀ ਹੈ, ਭਗਤ ਜਨਾਂ ਦੀ ਚਾਲ ਐਸੀ ਨਹੀਂ ਹੁੰਦੀ।
ਭਗਤਾਂ ਦੀ ਚਾਲ ਵੱਖਰੀ ਹੈ, ਚਾਲ ਐਸੀ ਨਹੀਂ ਹੁੰਦੀ, ਚੱਲਦੇ ਆ ਸਾਰਾ ਕੁਝ।
ਭਗਤ ਜਨ ਛੱਡ ਕੇ ਚੱਲਦੇ ਆ ਸਾਰਾ ਕੁਝ। ਭਗਤ ਵਸਾਉਣ ਨਹੀਂ ਤੁਰਦੇ ਕਦੇ, ਭਗਤ ਛੱਡ ਕੇ ਤੁਰਦੇ ਐ।
ਵਸਾਉਣ ਨਹੀਂ ਤੁਰਦੇ, ਛੱਡ ਕੇ ਤੁਰਦੇ ਆ।
ਭਗਤਾਂ ਨੂੰ ਲਾਲਚ ਨਹੀਂ ਹੁੰਦਾ, ਅਹੁਦੇ ਨਹੀਂ ਹੁੰਦੇ।
ਲਾਲਚ ਨਹੀਂ ਹੁੰਦਾ, ਅਹੁਦੇ ਨਹੀਂ ਹੁੰਦੇ।
ਭਗਤ ਜਨ ਸਮੇਂ ਤੇ ਠੋਕਰਾਂ ਮਾਰ ਕੇ ਤੁਰਨ ਦੀ ਦ੍ਰਿੜਤਾ ਪਰਪੱਕਤਾ ਰੱਖ ਲੈਂਦੇ ਐ, ਪਰ ਗੁਰੂ ਵਾਲੀ ਚਾਲੇ ਚੱਲਦੇ ਰਹਿੰਦੇ ਆ।
ਭਗਤ ਜਨ ਸਮੇਂ ਤੇ ਠੋਕਰਾਂ ਮਾਰ ਕੇ ਤੁਰਨ ਦੀ ਦ੍ਰਿੜਤਾ ਪਰਪੱਕਤਾ ਰੱਖ ਲੈਂਦੇ ਆ, ਗੁਰੂ ਵਾਲੀ ਚਾਲੇ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਤੇ ਤਾਂ ਕਥਾ ਹੀ ਵੱਖਰੀ ਹੈ, ਤਾਂ ਇੱਥੇ ਤਾਂ ਜਿਉਣ ਦਾ ਸਲੀਕਾ ਹੀ ਵੱਖਰਾ ਹੈ, ਢੰਗ ਤਰੀਕਾ ਵੱਖਰਾ ਹੈ।
ਇਹ ਤਾਂ ਕਥਾ ਹੀ ਵੱਖਰੀ ਹੈ, ਤਾਂ ਇੱਥੇ ਜਿਉਣ ਦਾ ਸਲੀਕਾ ਹੀ ਵੱਖਰਾ ਹੈ, ਤਰੀਕਾ ਵੱਖਰਾ ਹੈ।
ਤੇ ਮਾਰਗ ਸਤਿਗੁਰ ਦੀ ਪਾਵਨ ਬਾਣੀ ਨੇ ਸਮਝਾਇਆ ਸਾਨੂੰ, ਗੁਰੂ ਨਾਨਕ ਪਾਤਸ਼ਾਹ ਜੀ ਨੇ ਦੱਸਿਆ।
ਇਹ ਮਾਰਗ ਪਾਵਨ ਬਾਣੀ ਨੇ ਸਮਝਾਇਆ ਸਾਨੂੰ, ਗੁਰੂ ਨਾਨਕ ਪਾਤਸ਼ਾਹ ਜੀ ਨੇ ਦੱਸਿਆ।
ਇਹ ਦਰ ਸਮੇਂ ਸਮੇਂ
ਇਹ ਦਰ ਸਮੇਂ
ਤੇ ਇੱਥੋਂ ਦੇ ਭਗਤ ਜਨਾਂ ਨੇ ਬਣਾਇਆ ਨਹੀਂ, ਠੁਕਰਾਇਆ ਬਹੁਤ ਕੁਝ ਹੈ।
ਭਗਤ ਜਨਾਂ ਨੇ ਬਣਾਇਆ ਨਹੀਂ, ਠੁਕਰਾਇਆ ਬਹੁਤ ਕੁਝ ਹੈ।
ਤੇ ਠੁਕਰਾਉਣ ਦਾ ਮਤਲਬ ਇਹ ਨਹੀਂ ਵੀ ਜ਼ਿੰਦਗੀ ਤਬਾਹ ਕੀਤੀ ਹੈ, ਨਹੀਂ।
ਦਾ ਮਤਲਬ ਇਹ ਨਹੀਂ ਜ਼ਿੰਦਗੀ ਤਬਾਹ ਕੀਤੀ ਹੈ, ਨਹੀਂ।
ਉਹ ਚੀਜ਼ਾਂ ਜਿਹੜੀਆਂ ਗੁਰੂ ਨਾਲੋਂ ਵੀ ਕਦੇ ਦੂਰ ਕਰ ਸਕਦੀਆਂ ਨੇ, ਉਹਨਾਂ ਨੇ ਸਮੇਂ-ਸਮੇਂ ਤੇ ਠੁਕਰਾਇਆ।
ਉਹ ਚੀਜ਼ਾਂ ਜਿਹੜੀਆਂ ਗੁਰੂ ਨਾਲੋਂ ਵੀ ਕਦੇ ਦੂਰ ਕਰ ਸਕਦੀਆਂ ਨੇ, ਉਹਨਾਂ ਨੇ ਸਮੇਂ ਸਮੇਂ ਤੇ ਠੁਕਰਾਇਆ।
ਇੱਥੋਂ ਤੱਕ ਇਹਨਾਂ ਬੰਦਿਆਂ ਨੇ ਨਵਾਬੀਆਂ ਵੀ ਲਾਹ ਕੇ ਰੱਖ ਦਿੱਤੀਆਂ, ਕਹਿੰਦੇ ਸਾਨੂੰ ਥੋੜ੍ਹੀ ਲੋੜ ਹੈ।
ਇੱਥੋਂ ਤੱਕ ਇਹਨਾਂ ਬੰਦਿਆਂ ਨੇ ਨਵਾਬੀਆਂ ਵੀ ਲਾਹ ਕੇ ਸਾਨੂੰ ਥੋੜ੍ਹੀ ਲੋੜ ਹੈ, ਨਵਾਬੀਆਂ ਆਉਂਦੀਆਂ ਨੇ।
ਨਵਾਬੀਆਂ ਆਉਂਦੀਆਂ ਨੇ, ਸਮੇਂ ਦੀ ਹਕੂਮਤ ਹੱਥ ਮਿਲਾਉਣਾ ਚਾਹੁੰਦੀ ਹੈ, ਨਵਾਬੀਆਂ ਦਿੰਦੀ ਹੈ।
ਸਮੇਂ ਦੀ ਮਿਲਾਉਣਾ ਚਾਹੁੰਦੀ ਹੈ, ਨਵਾਬੀਆਂ ਦਿੰਦੀ ਹੈ।
ਤੇ ਤੁਸੀਂ ਵੇਖਿਓ ਇਤਿਹਾਸ ਨੂੰ ਪੜ੍ਹ ਕੇ ਕਦੇ, ਕਹਿੰਦੇ ਸਾਨੂੰ ਲੋੜ ਹੀ ਕੋਈ ਨਹੀਂ ਹੈ, ਸਾਨੂੰ ਗੁਰੂ ਨੇ ਦਿੱਤੀ ਹੈ ਬਾਦਸ਼ਾਹਤ, ਸਾਨੂੰ ਕੋਈ ਬੰਦਾ ਦੇਵੇ,
ਬੰਦਾ ਦੇਵੇ,
ਸਾਨੂੰ ਕੋਈ ਬੰਦਾ ਕਹੇ ਵੀ ਤੁਸੀਂ ਨਵਾਬੀ ਲਓ, ਅਸੀਂ ਮੰਗ ਕੇ ਨਹੀਂ ਲੈਣੀ, ਭੀਖ 'ਚ ਲੈਤੀ, ਭੀਖ ਦੇ ਵਿੱਚ ਮੰਗੀ ਹੋਈ ਨਵਾਬੀ ਨਹੀਂ ਲੈਣੀ ਅਸੀਂ, ਭੀਖ ਦੇ ਰੂਪ ਵਿੱਚ ਦਿੱਤੀ ਨਵਾਬੀ ਨਹੀਂ ਸਾਨੂੰ ਚਾਹੀਦੀ,
ਕੋਈ ਬੰਦਾ ਕਹੇ ਵੀ ਮੰਗ ਕੇ ਨਹੀਂ ਲੈਣੀ, ਭੀਖ ਦੇ ਵਿੱਚ ਨਹੀਂ ਲੈਣੀ ਅਸੀਂ, ਸਾਨੂੰ ਚਾਹੀਦੀ,
ਚੀਜ਼ਾਂ ਨਹੀਂ ਲੈਣੀਆਂ ਚਾਹੀਦੀਆਂ ਸਾਨੂੰ।
ਚੀਜ਼ਾਂ ਨਹੀਂ ਲੈਣੀਆਂ ਚਾਹੀਦੀਆਂ।
ਮੰਨਦੇ ਹੀ ਨਹੀਂ ਬੰਦੇ,
ਮੰਨਦੇ ਨਹੀਂ ਬੰਦੇ।
ਕਹਿੰਦੇ ਨਵਾਬੀ ਅਸੀਂ ਨਹੀਂ ਲੈਣੀ,
ਨਵਾਬੀ ਅਸੀਂ ਨਹੀਂ ਲੈਣੀ,
ਸਾਨੂੰ ਗੁਰੂ ਨੇ ਦੇਤੀ ਹੈ, ਸਾਨੂੰ ਗੁਰੂ ਨੇ ਬਾਦਸ਼ਾਹ ਬਣਾਇਆ ਹੈ, ਤੇ ਸਾਨੂੰ ਕਿੰਨੇ ਕੁ ਥਾਂ ਦੀ ਨਵਾਬੀ ਦਓਗੇ ਤੁਸੀਂ ਇੰਨੇ ਇਲਾਕੇ ਦੀ?
ਸਾਨੂੰ ਗੁਰੂ ਨੇ ਦੇਤੀ ਹੈ, ਸਾਨੂੰ ਗੁਰੂ ਨੇ ਬਾਦਸ਼ਾਹ ਬਣਾਇਆ, ਥਾਂ ਦੀ ਨਵਾਬੀ ਦਓਗੇ ਇਲਾਕੇ ਦੀ?
ਕਿਉਂਕਿ ਅਕਸਰ ਹੀ ਤੁਸੀਂ ਵੇਖੋ ਵੀ ਰਾਜਿਆਂ ਨੇ ਜਦੋਂ ਕਿਸੇ ਨੂੰ ਰਿਆਸਤ ਦੇਣੀ ਹੁੰਦੀ, ਕਿਸੇ ਨੂੰ ਰਾਜਾ ਬਣਾਉਣਾ, ਤੇ ਉਹਨੂੰ ਇੰਨਾ ਕੁ ਇਲਾਕਾ ਦਿੰਦੇ ਵੀ ਇੰਨੇ ਕੁ ਪਿੰਡ ਤੇਰੇ ਆ ਭਾਈ।
ਵੇਖੋ ਰਾਜਿਆਂ ਨੇ ਤੇਰੇ ਆ ਭਾਈ।
ਆਹ ਤਾਂ ਦੁਨੀਆ ਦੇ ਬਾਦਸ਼ਾਹ, ਸਾਨੂੰ ਤਾਂ ਸਤਿਗੁਰੂ ਜੀ ਨੇ ਬਾਦਸ਼ਾਹਤ ਬ੍ਰਹਮੰਡਾਂ ਦੀ ਬਖਸ਼ੀ ਹੈ, ਸਾਨੂੰ ਇਲਾਕੇ ਦੀਆਂ ਬਾਦਸ਼ਾਹੀਆਂ ਦਓਗੇ ਤੁਸੀਂ?
ਸਤਿਗੁਰੂ ਜੀ ਨੇ ਬਾਦਸ਼ਾਹਤ ਬ੍ਰਹਮੰਡਾਂ ਦੀ ਬਖਸ਼ੀ ਹੈ, ਬਾਦਸ਼ਾਹੀਆਂ ਦਓਗੇ ਤੁਸੀਂ?
ਨਾ ਹੀ ਸਾਨੂੰ ਇਹ ਬੰਦੇ ਦੀਆਂ ਨਵਾਬੀਆਂ ਚਾਹੀਦੀਆਂ ਨੇ।
ਨਾ ਹੀ ਸਾਨੂੰ ਚਾਹੀਦੀਆਂ।
ਹੁਣ ਤੁਸੀਂ ਵੇਖੋ ਨਾ ਵੀ ਇਹੋ ਹੀ ਤਾਂ ਚਾਲ ਹੈ ਭਗਤਾਂ ਦੀ।
ਵੇਖੋ ਨਾ ਵੀ ਇਹੋ ਹੀ ਤਾਂ ਚਾਲ ਹੈ ਭਗਤਾਂ ਦੀ, ਜਿਹੜੇ ਭਗਤ ਜਨ ਖੜੀ ਆਪਣੀਆਂ ਸ਼ੌਹਰਤਾਂ ਕਰਕੇ ਹੈ।
ਤੇ ਜਿਹੜੇ ਭਗਤ ਜਨ ਸਿਰਫ ਖੜੀ ਆਪਣੀਆਂ ਰੁਤਬੇ ਸ਼ੌਹਰਤਾਂ ਕਰਕੇ ਹੈ, ਫਰਕ ਤਾਂ ਪਤਾ ਲੱਗੂਗਾ ਨਾ ਵੀ ਸਾਨੂੰ ਭਗਤ ਜਨ ਅਸਲੀ ਕੌਣ ਹੈ ਤੇ ਨਕਲੀ ਕੌਣ ਹੈ,
ਤਾਂ ਪਤਾ ਲੱਗੂਗਾ ਭਗਤ ਕੌਣ ਹੈ ਤੇ ਨਕਲੀ ਕੌਣ ਹੈ,
ਭੇਖੀ ਕੌਣ ਹੈ ਤੇ ਸਹੀ ਕੌਣ ਹੈ।
ਕੀ ਕੌਣ ਹੈ ਸਹੀ ਕੌਣ ਹੈ।
ਇਹ ਦਰ ਤਾਂ ਜਿੱਦਣ ਤੋਂ ਬਾਬਾ ਨਾਨਕ ਤੁਰਿਆ ਹੈ, ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ।
ਇਹ ਦਰ ਤਾਂ ਜਿੱਦਣ ਤੋਂ ਬਾਬਾ ਨਾਨਕ ਤੁਰਿਆ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ।
ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਿੱਦਣ ਤੋਂ ਇਹ ਪੰਥ ਨੂੰ ਚਲਾਇਆ, ਇਹ ਨਿਰਮਲ ਪੰਥ ਸ਼ੁਰੂ ਹੋਇਆ।
ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਿੱਦਣ ਤੋਂ ਇਹ ਪੰਥ ਨੂੰ ਚਲਾਇਆ, ਨਿਰਮਲ ਪੰਥ ਸ਼ੁਰੂ ਹੋਇਆ।
ਨਿਰਮਲ ਦਾ ਮਤਲਬ ਹੁੰਦਾ ਸੋਹਣਾ।
ਨਿਰਮਲ ਦਾ ਮਤਲਬ ਹੁੰਦਾ ਸੋਹਣਾ।
ਨਹੀਂ ਤਾਂ ਬੰਦੇ ਅੱਜ ਕੱਲ੍ਹ ਗੱਲਾਂ ਕਰਦੇ ਨਿਰਮਲ ਪੰਥ, ਆਖੇ ਨਿਰਮਲੀਏ ਸ਼ੁਰੂ ਕਰਤੇ ਪੰਥ, ਆਖੇ ਨਿਰਮਲੀਆਂ ਦਾ ਪੰਥ ਚਲਾਇਆ।
ਅੱਜ ਕੱਲ੍ਹ ਗੱਲਾਂ ਕਰਦੇ ਨਿਰਮਲ ਪੰਥ ਨਿਰਮਲੀਏ ਸ਼ੁਰੂ ਕਰਦੇ ਪੰਥ, ਚਲਾਇਆ।
ਭੇਖੀ ਨਿਰਮਲੀਆਂ, ਨਿਰਮਲ ਦਾ ਮਤਲਬ ਹੁੰਦਾ ਵੀ ਬੜਾ ਪਿਆਰਾ ਸੋਹਣਾ ਧਰਮ ਰਸਤਾ ਸ਼ੁਰੂ ਕੀਤਾ ਬਾਬੇ ਨਾਨਕ।
ਮਤਲਬ ਹੁੰਦਾ ਬੜਾ ਪਿਆਰਾ ਸੋਹਣਾ ਧਰਮ ਰਸਤਾ ਸ਼ੁਰੂ ਕੀਤਾ ਬਾਬੇ ਨਾਨਕ।
ਉਹ ਹੈ ਭਗਤਾਂ ਦਾ ਰਾਹ ਜਿਹਤੇ ਭਗਤ ਜਨ ਤੁਰਦੇ ਆ, ਇਸ ਰਾਹ ਤੇ ਤੁਰਦੇ ਆ ਭਗਤ, ਜਿਹੜਾ ਬਾਬੇ ਨਾਨਕ ਨੇ ਚਲਾਇਆ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ।
ਭਗਤਾਂ ਦਾ ਰਾਹ ਤੁਰਦੇ ਇਸ ਰਾਹ ਤੇ ਬਾਬੇ ਨਾਨਕ ਚਲਾਇਆ, ਜਗਤ ਨਿਰਮਲ ਪੰਥ ਚਲਾਇਆ।
ਪੰਥ ਦਾ ਮਤਲਬ ਹੁੰਦਾ ਰਸਤਾ।
ਪੰਥ ਦਾ ਮਤਲਬ ਰਸਤਾ।
ਤੇ ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮਾਰਗ ਸ਼ੁਰੂ ਕੀਤਾ ਹੈ।
ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮਾਰਗ ਕੀਤਾ ਹੈ।
ਇਹ ਮਾਰਗ ਦਰ ਦਰ ਤੇ
ਇਹ ਦਰ ਦਰ ਤੇ
ਸ਼ੌਹਰਤਾਂ ਰੁਤਬਿਆਂ ਨੂੰ ਠੁਕਰਾ ਕੇ ਤੁਰਿਆ,
ਸ਼ੌਹਰਤਾਂ ਠੁਕਰਾ ਕੇ ਤੁਰਿਆ,
ਇਕੱਠਾ ਨਹੀਂ ਕੀਤਾ, ਠੁਕਰਾਇਆ,
ਇਕੱਠਾ ਨਹੀਂ ਠੁਕਰਾਇਆ,
ਥਾਂ ਥਾਂ ਤੇ ਛੱਡਿਆ, ਨਵਾਬੀਆਂ ਨੂੰ ਠੋਕਰਾਂ ਨੇ, ਘਰ-ਬਾਰ ਛੱਡੇ ਹੈ,
ਥਾਂ ਥਾਂ ਤੇ ਛੱਡਿਆ, ਨਵਾਬੀਆਂ ਨੂੰ ਠੋਕਰਾਂ ਨੇ, ਘਰ-ਬਾਰ ਛੱਡੇ ਹੈ,
ਦੇਸ਼ ਛੱਡੇ ਹੈ।
ਦੇਸ਼ ਛੱਡੇ ਹੈ।
ਇਹ ਹੈ ਭਗਤਾਂ ਕੀ ਚਾਲ।
ਇਹ ਹੈ ਭਗਤਾਂ ਦੀ ਚਾਲ।
ਕਿਉਂਕਿ ਜੇ ਲਾਲਚ ਹੁੰਦਾ ਤਾਂ ਰੁਤਬੇ ਹੁੰਦੇ ਸਾਡੇ ਕੋਲ,
ਰੁਤਬੇ ਹੁੰਦੇ ਸਾਡੇ ਕੋਲ,
ਪਰ ਇਸ ਮਾਰਗ ਨੇ, ਠੀਕ ਹੈ ਵੀ ਸਾਨੂੰ ਬਾਦਸ਼ਾਹਤ ਕਿਸੇ ਦੀ ਭੀਖ ਵਿੱਚ ਦਿੱਤੀ ਨਹੀਂ ਚਾਹੀਦੀ।
ਪਰ ਇਸ ਮਾਰਗ ਨੇ, ਠੀਕ ਹੈ, ਸਾਨੂੰ ਬਾਦਸ਼ਾਹਤ ਕਿਸੇ ਦੀ ਭੀਖ ਵਿੱਚ ਦਿੱਤੀ ਨਹੀਂ ਚਾਹੀਦੀ।
ਜਦੋਂ ਗੁਰੂ ਦਿੰਦਾ ਬਾਦਸ਼ਾਹੀਆਂ, ਠੀਕ ਹੈ ਵੀ ਗੁਰੂ ਦੀਆਂ ਬਾਦਸ਼ਾਹੀਆਂ ਸਾਡੇ ਸਿਰ ਤੇ ਛੋਂਹਦੀਆਂ ਨੇ, ਪਰ ਜੇ ਗੁਰੂ ਮਿਹਰ ਕਰਦਾ ਸਾਨੂੰ ਦੁਨੀਆਵੀ ਤਖਤ ਵੀ ਮਿਲੇ ਹੈ, ਪਰ ਦੁਨਿਆਵੀ ਤਖਤ ਦੇ ਉੱਤੇ ਬਹਿ ਕੇ ਵੀ ਕਦੇ ਹੰਕਾਰੀ ਨਹੀਂ ਹੋਏ ਅਸੀਂ, ਲਾਲਚੀ ਨਹੀਂ ਹੋਏ।
ਦਿੰਦਾ ਬਾਦਸ਼ਾਹੀਆਂ, ਠੀਕ ਹੈ, ਗੁਰੂ ਦੀਆਂ ਬਾਦਸ਼ਾਹੀਆਂ ਸਾਡੇ ਸਿਰ ਤੇ ਛੋਂਹਦੀਆਂ ਨੇ, ਪਰ ਜੇ ਗੁਰੂ ਮਿਹਰ ਕਰਦਾ ਸਾਨੂੰ ਦੁਨਿਆਵੀ ਤਖਤ ਵੀ ਮਿਲੇ ਹੈ, ਦੁਨਿਆਵੀ ਤਖਤ ਦੇ ਉੱਤੇ ਬਹਿ ਕੇ ਵੀ ਕਦੇ ਹੰਕਾਰੀ ਨਹੀਂ ਹੋਏ ਅਸੀਂ, ਲਾਲਚੀ ਨਹੀਂ ਹੋਏ।
ਕਦੇ ਅਸੀਂ ਆਪਣਾ ਨਹੀਂ ਸੋਚਿਆ।
ਆਪਣਾ ਨਹੀਂ ਸੋਚਿਆ।
ਇਹ ਹੈ ਭਗਤਾਂ ਕੀ ਚਾਲ।
ਭਗਤਾਂ ਕੀ ਚਾਲ,
ਭਗਤਾਂ ਕੀ ਚਾਲ ਨਿਰਾਲੀ, ਚਾਲ ਨਿਰਾਲੀ ਭਗਤਾਂ ਕੇਰੀ ਭਿਖਮ ਮਾਰਗ ਚਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ।
ਚਾਲ ਚੱਲ ਨਿਰਾਲੀ ਭਗਤਾਂ ਤਜ ਤ੍ਰਿਸ਼ਨਾ ਬਹੁਤ ਨਾ।
ਤੇ ਜੇ ਕੋਈ ਇਸ ਰਸਤੇ ਤੇ ਤੁਰੂਗਾ, ਸਤਿਗੁਰੂ ਨੇ ਫੈਸਲਾ ਕੀਤਾ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ।
ਜੇ ਕੋਈ ਇਸ ਰਸਤੇ ਖੰਨਿਓ ਤਿੱਖੀ ਵਾਲੋਂ
ਇਹੋ ਤਾਂ ਰਸਤਾ ਔਖਾ ਹੈ।
ਤਾਂ ਰਸਤਾ ਔਖਾ ਹੈ।
ਜੇ ਕੋਈ ਤੁਰਨ ਦੀ ਕੋਸ਼ਿਸ਼ ਕਰੇ, ਲਬ ਲੋਭ ਹੰਕਾਰ ਨੂੰ ਛੱਡ ਕੇ, ਉਹੀ ਤਾਂ ਚੀਜ਼ ਔਖੀ ਹੈ, ਕਿਤੇ ਛੱਡ ਕੇ ਵੇਖੀਏ ਤਾਂ ਭਗਤਾਂ 'ਚ ਸ਼ਾਮਲ ਹੋ ਸਕਦੇ ਹਨ।
ਤੁਰਨ ਦੀ ਲਬ ਲੋਭ ਹੰਕਾਰ ਕੇ ਵੇਖੀਏ ਸ਼ਾਮਲ ਹੋ।
ਖੰਨਿਓ ਤਿੱਖੀ ਵਾਲੋਂ ਨਿੱਕੀ।
ਖੰਨਿਓ ਤਿੱਖੀ ਵਾਲੋਂ, ਤੁਰਨਾ ਆ ਗਿਆ ਨਾ, ਦੇਖੋ ਗੁਰੂ ਮਿਹਰ ਕਰਦਾ ਹੈ, ਗੁਰੂ ਤੋਰਦਾ ਇਸ ਰਸਤੇ।
ਪਰ ਜਿਨ੍ਹਾਂ ਨੂੰ ਤੁਰਨਾ ਆ ਗਿਆ ਨਾ, ਦੇਖੋ ਗੁਰੂ ਮਿਹਰ ਕਰਦਾ ਹੈ, ਗੁਰੂ ਤੋਰਦਾ ਇਸ ਰਸਤੇ ਤੇ। ਜਿਹੜਿਆਂ ਨੇ ਗੁਰੂ ਦਾ ਪੱਲਾ ਫੜ ਲਿਆ, ਗੁਰੂ ਉਹਨਾਂ ਨੇ ਖੰਨਿਓ ਤਿੱਖੀ ਵਾਲੋਂ ਨਿੱਕੀ ਤੇ ਖੰਡੇ ਦੀ ਧਾਰ ਨਾਲੋਂ ਬਰੀਕ, ਬਾਲ ਨਾਲੋਂ ਬਰੀਕ ਇਸ ਧਾਰ ਤੇ ਤੋਰ ਲੈਂਦਾ ਹੈ ਸਤਿਗੁਰੂ।
ਜਿਹੜਿਆਂ ਨੇ ਗੁਰੂ ਦਾ ਪੱਲਾ ਫੜ ਲਿਆ, ਗੁਰੂ ਉਹਨਾਂ ਨੇ ਖੰਨਿਓ ਤਿੱਖੀ ਵਾਲੋਂ ਧਾਰ ਨਾਲੋਂ ਬਰੀਕ, ਵਾਲ ਨਾਲੋਂ ਬਰੀਕ ਇਸ ਧਾਰ ਤੋਰ ਲੈਂਦਾ ਰਾਹ ਤੇ ਜਿਹੜਾ ਵਾਲੋਂ ਨਿੱਕੀ,
ਇਸ ਰਾਹ ਤੇ ਜਿਹੜਾ ਖੰਨਿਓ ਤਿੱਖੀ ਵਾਲੋਂ ਨਿੱਕੀ, ਖੰਡੇ ਜਿੰਨਾ ਤਿੱਖਾ ਹੈ ਜਿਹੜਾ ਰਾਹ, ਵਾਲ ਨਾਲੋਂ ਵੀ ਬਰੀਕ ਹੈ ਇਹ ਮਾਰਗ।
ਖੰਡੇ ਜਿੰਨਾ ਤਿੱਖਾ ਹੈ ਜਿਹੜਾ ਰਾਹ, ਵਾਲ ਨਾਲੋਂ ਵੀ ਬਰੀਕ ਹੈ ਇਹ ਮਾਰਗ।
ਕਹਿਣ ਤੋਂ ਮਤਲਬ ਇਹ ਹੈ ਵੀ ਖੰਨਿਓ ਤਿੱਖੀ ਵਾਲੋਂ ਨਿੱਕੀ ਦਾ ਮਤਲਬ ਇਹ ਹੈ ਵੀ ਬੜਾ ਸੁਚੇਤ ਵਾਲਾ ਰਾਹ ਹੈ, ਚੇਤੰਨਤਾ ਵਾਲਾ ਰਾਹ ਹੈ, ਬੜਾ ਧਿਆਨ ਦੇ ਨਾਲ ਤੁਰਨਾ ਪੈਣਾ ਹੈ।
ਕਹਿਣ ਤੋਂ ਮਤਲਬ ਇਹ ਹੈ ਵੀ ਖੰਨਿਓ ਤਿੱਖੀ ਵਾਲੋਂ ਇਹ ਹੈ ਬੜਾ ਸੁਚੇਤ ਵਾਲਾ ਰਾਹ ਹੈ, ਚੇਤਨਤਾ ਵਾਲਾ ਰਾਹ ਹੈ, ਬੜਾ ਧਿਆਨ ਦੇ ਨਾਲ ਤੁਰਨਾ ਪੈਣਾ ਹੈ।
ਤੇ
ਤੇ
ਜੇ ਮਾੜਾ ਜਿਹਾ ਵੀ ਡਿੱਗਣ ਡੌਲਾ ਹੋ ਗਿਆ, ਮਾੜਾ ਜਿਹਾ ਪੈਰ ਤਿਲਕ ਗਿਆ, ਆਸਾ ਪਾਸਾ ਹੋ ਗਿਆ, ਨੁਕਸਾਨ ਹੀ ਨੁਕਸਾਨ ਹੈ।
ਜੇ ਮਾੜਾ ਜਿਹਾ ਵੀ ਡਿੱਗਣ ਡੌਲਾ ਹੋ ਗਿਆ, ਮਾੜਾ ਜਿਹਾ ਪੈਰ ਤਿਲਕ ਗਿਆ, ਆਸਾ ਪਾਸਾ ਹੋ ਗਿਆ, ਨੁਕਸਾਨ ਹੀ ਨੁਕਸਾਨ ਹੈ।
ਇਹ ਰਾਹ ਬੜੀ ਚੇਤੰਨਤਾ ਵਾਲਾ ਹੈ, ਸੁਚੇਤਤਾ ਵਾਲਾ ਹੈ।
ਇਹ ਰਾਹ ਬੜੀ ਚੇਤਨਤਾ ਵਾਲਾ ਹੈ, ਸੁਚੇਤਤਾ ਵਾਲਾ ਹੈ।
ਤਾਂ ਸਤਿਗੁਰੂ ਨੇ ਪਾਵਨ ਬਾਣੀ ਦੇ ਵਿੱਚ ਪਿਆ ਵੀ ਗੁਰਮੁਖ ਸਦਾ ਚੇਤੰਨ ਹੈ।
ਤਾਂ ਸਤਿਗੁਰੂ ਨੇ ਪਾਵਨ ਬਾਣੀ ਦੇ ਵਿੱਚ ਕਿਹਾ ਵੀ ਗੁਰਮੁਖ ਸਦਾ ਚੇਤੰਨ ਹੈ।
ਜਿਹੜੇ ਗੁਰਮੁਖ ਹੁੰਦੇ ਨੇ ਉਹ ਚੇਤੰਨ ਹੁੰਦੇ ਨੇ, ਬੜੇ ਸੁਚੇਤ ਸਿਆਣੇ ਹੁੰਦੇ ਨੇ।
ਜਿਹੜੇ ਗੁਰਮੁਖ ਹੁੰਦੇ ਨੇ ਉਹ ਚੇਤੰਨ ਹੁੰਦੇ ਨੇ, ਬੜੇ ਸੁਚੇਤ ਸਿਆਣੇ ਹੁੰਦੇ ਨੇ।
ਚੇਤੰਨ ਹੋਣ ਦਾ ਮਤਲਬ ਹੁੰਦਾ ਵੀ ਹਮੇਸ਼ਾ ਐਕਟਿਵ ਰਹਿੰਦੇ ਨੇ, ਹਰੇਕ ਪੱਖ ਤੋਂ, ਹਰੇਕ ਪਾਸੇ ਤੋਂ, ਜਿਹੜੇ ਗੁਰੂ ਦੇ ਨਾਲ ਜੁੜੇ ਹੁੰਦੇ ਆ।
ਹੋਣ ਦਾ ਮਤਲਬ ਹੁੰਦਾ ਹੈ ਹਮੇਸ਼ਾ ਐਕਟਿਵ ਰਹਿੰਦੇ ਨੇ, ਹਰੇਕ ਪੱਖ ਤੋਂ, ਹਰੇਕ ਪਾਸੇ ਤੋਂ, ਗੁਰੂ ਦੇ ਨਾਲ ਜੁੜੇ ਹੁੰਦੇ।
ਤੇ ਗੁਰਬਾਣੀ ਕਮਲੇ ਨਹੀਂ ਕਰਦੀ ਕਦੇ ਵੀ, ਕਿਉਂਕਿ ਅੱਜ ਦੇ ਦੌਰ ਦੇ ਵਿੱਚ ਗੁਰਬਾਣੀ ਪੜ੍ਹਨ ਵਾਲਿਆਂ ਦਾ ਰੂਪ ਕਮਲੇ ਰੂਪ 'ਚ ਪੇਸ਼ ਕੀਤਾ ਜਾ ਰਿਹਾ।
ਗੁਰਬਾਣੀ ਕਮਲੇ ਨਹੀਂ ਕਰਦੀ ਕਦੇ, ਅੱਜ ਦੇ ਦੌਰ ਦੇ ਵਿੱਚ ਗੁਰਬਾਣੀ ਪੜ੍ਹਨ ਵਾਲਿਆਂ ਦਾ ਰੂਪ ਕਮਲੇ ਰੂਪ 'ਚ ਪੇਸ਼ ਕੀਤਾ ਜਾ ਰਿਹਾ।
ਕਿਵੇਂ?
ਕਿਵੇਂ?
ਜਿਹੜਾ ਆਖੇ ਜੀ ਰੱਬੀ ਰੂਹ ਹੈ, ਰੱਬੀ ਰੂਹ ਕਿਹੋ ਜਿਹੀ?
ਜਿਹੜਾ ਆਖੇ ਜੀ ਰੱਬੀ ਰੂਹ ਹੈ, ਰੱਬੀ ਰੂਹ ਦੀ ਅੱਖਾਂ ਬੰਦ ਨੇ, ਪਰਨਾ ਸਿਰ ਤੇ ਬੰਨਣਾ ਨਹੀਂ ਆਉਂਦਾ, ਕੱਪੜੇ ਪਾਉਣੇ ਨਹੀਂ ਆਉਂਦੇ, ਖਾਣਾ ਰੱਬੀ ਰੂਹ ਬਾਣੀ ਨਾਲ ਜੁੜੇ ਬੰਦੇ ਸੁਚੇਤ ਹੁੰਦੇ ਆ, ਜਿਹਨੂੰ ਆਪਣਾ ਕੱਖ ਨਹੀਂ ਪਤਾ ਦੂਜਿਆਂ ਦਾ ਕੀ ਸਵਾਰੂਗਾ, ਇਹੋ ਜਿਹੇ ਕਿ ਗਿਆਨੀ ਹੋ ਗਏ, ਇਹੋ ਜਿਹੇ ਚੇਤੰਨ ਹੋ ਗਏ ਬੰਦੇ, ਇਹੋ ਜਿਹੇ ਭਗਤ ਜਨ ਥੋੜ੍ਹੀ ਹੈ, ਇਹੋ ਜਿਹੇ ਨਹੀਂ ਹੁੰਦੇ।
ਅੱਖਾਂ ਬੰਦ ਨੇ, ਪਰਨਾ ਸਿਰ 'ਤੇ ਬੰਨਣਾ ਨਹੀਂ ਆਉਂਦਾ, ਕੱਪੜੇ ਪਾਉਣੇ ਨਹੀਂ ਆਉਂਦੇ, ਖਾਣਾ ਪੀਣਾ, ਇਹ ਤਾਂ ਰੱਬੀ ਰੂਹ ਬਾਣੀ ਨਾਲ। ਬਾਣੀ ਨਾਲ ਜੁੜੇ ਬੰਦੇ ਸੁਚੇਤ ਹੁੰਦੇ ਐ। ਜਿਹਨੂੰ ਆਪਣਾ ਕੱਖ ਨਹੀਂ ਪਤਾ ਦੂਜਿਆਂ ਦਾ ਕੀ ਸਵਾਰੂਗਾ, ਇਹੋ ਜਿਹੇ ਆਖੇ ਗਿਆਨੀ ਹੋ ਗਏ, ਇਹੋ ਜਿਹੇ ਚੇਤੰਨ ਹੋ ਗਏ ਬੰਦੇ, ਇਹੋ ਜਿਹੇ ਭਗਤ ਜਨ ਥੋੜ੍ਹੀ ਹੈ, ਇਹੋ ਜਿਹੇ ਨਹੀਂ ਹੁੰਦੇ। ਚੇਤੰਨ ਹੋਣ ਦਾ ਮਤਲਬ ਐਕਟਿਵ ਹੋਣਾ।
ਚੇਤੰਨ ਹੋਣ ਦਾ ਮਤਲਬ ਐਕਟਿਵ ਹੋਣਾ, ਜਿਹਨੂੰ ਆਪਣਾ ਲੀੜਾ ਲੱਤਾ ਹੁੰਦਾ ਉਹ ਦੁਨੀਆ ਦਾ ਕੀ ਸਵਾਰੂਗਾ?
ਜਿਹਨੂੰ ਆਪਣਾ ਲੀੜਾ ਲੱਤਾ ਨਹੀਂ ਪਾਉਣਾ ਹੁੰਦਾ ਉਹ ਦੁਨੀਆ ਦਾ ਕੀ ਸਵਾਰੂਗਾ? ਜਿਹਨੂੰ ਆਪ ਨੂੰ ਪਤਾ ਨਹੀਂ ਲੱਗਦਾ ਵੀ ਸੁੱਤਾ ਜਾਂ ਜਾਗਦਾ, ਉਹ ਕੀ ਕਰੂਗਾ?
ਜਿਹਨੂੰ ਆਪ ਨੂੰ ਪਤਾ ਨਹੀਂ ਲੱਗਦਾ ਸੁੱਤਾ ਜਾਂ ਜਾਗਦਾ, ਉਹ ਕੀ ਕਰੂਗਾ?
ਤੇ ਸਾਡੇ ਵਰਗੇ ਲੋਕ ਰੱਬੀ ਰੂਹ ਹੈ ਜੀ, ਅੱਖਾਂ 'ਚ ਬੜੀ ਲਾਲੀ ਹੈ, ਚਿਹਰਾ ਲਾਲ ਹੋਇਆ ਪਿਆ ਵੀ ਬੜੀ ਰੱਬੀ ਰੂਹ ਹੈ।
ਸਾਡੇ ਵਰਗੇ ਲੋਕ ਰੱਬੀ ਰੂਹ ਹੈ, ਚਿਹਰਾ ਲਾਲ ਹੋਇਆ ਪਿਆ ਰੱਬੀ ਰੂਹ ਹੈ।
ਕਮਲੇ ਲੋਕਾਂ ਨੂੰ ਅਸੀਂ ਬਣਾ ਨਹੀਂ ਦਿੱਤਾ, ਗਿਆਨੀ ਬਣਾਤਾ, ਭਗਤ ਬਣਾਤਾ।
ਕਮਲੇ ਲੋਕਾਂ ਨੂੰ ਬਣਾ ਨਹੀਂ ਦਿੱਤਾ, ਗਿਆਨੀ ਬਣਾਤਾ, ਭਗਤ ਬਣਾਤਾ।
ਇਹੋ ਜਿਹੇ ਨਹੀਂ ਹੁੰਦੇ, ਸੁਚੇਤ ਬੜੇ ਹੁੰਦੇ ਆ।
ਸੁਚੇਤ ਬੜੇ ਹੁੰਦੇ ਆ, ਬਾਣੀ ਨਾਲ ਜੁੜੇ ਹੁੰਦੇ ਆ, ਉਹਨਾਂ ਨੂੰ ਆਲੇ ਦੁਆਲੇ ਆਪਣੇ ਆਪ ਦਾ, ਆਲੇ ਪਾਲੇ ਦੁਆਲੇ ਦਾ ਸਭ ਕਾਸੇ ਦਾ ਪਤਾ ਰਹਿੰਦਾ, ਸੁਚੇਤ ਰਹਿੰਦੇ, ਚੇਤੰਨ ਰਹਿੰਦੇ ਆ।
ਜਿਹੜੇ ਬਾਣੀ ਨਾਲ ਜੁੜੇ ਹੁੰਦੇ ਆ ਉਹਨਾਂ ਨੂੰ ਆਲੇ ਦੁਆਲੇ ਆਪਣੇ ਆਪ ਦਾ, ਆਲੇ ਪਾਲੇ ਦੁਆਲੇ ਦਾ ਸਭ ਕਾਸੇ ਦਾ ਪਤਾ ਰਹਿੰਦਾ, ਸੁਚੇਤ ਰਹਿੰਦੇ ਆ, ਚੇਤੰਨ ਰਹਿੰਦੇ ਆ।
ਉਦਾਹਰਨਾਂ ਸਮਝ ਲਿਓ ਤੁਸੀਂ ਕਦੇ ਵੀ, ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਜਿੱਥੋਂ ਤੱਕ ਸਾਡਾ ਸਿੱਖ ਰਾਜ ਦਾ ਅਖੀਰ ਉੱਥੋਂ ਤੱਕ ਪੜ੍ਹਿਓ।
ਤੁਸੀਂ ਕਦੇ ਵੀ ਪਾਤਸ਼ਾਹ ਜੀ ਤੋਂ ਲੈ ਕੇ ਜਿੱਥੋਂ ਤੱਕ ਸਾਡਾ ਰਾਜ ਦਾ ਅਖੀਰ ਉੱਥੋਂ ਤੱਕ ਪੜ੍ਹਿਓ।
ਜਿੰਨੇ ਵੀ ਬਾਣੀ ਨੂੰ ਪੜ੍ਹਨ ਵਾਲੇ ਬੰਦੇ ਨੇ ਚੇਤੰਨ ਰਹੇ ਨੇ ਹਰੇਕ ਪੱਖ ਤੋਂ।
ਬਾਣੀ ਨੂੰ ਪੜ੍ਹਨ ਵਾਲੇ ਬੰਦੇ ਚੇਤੰਨ ਰਹੇ ਨੇ ਹਰੇਕ ਪੱਖ ਤੋਂ।
ਗੁਰੂ ਨੇ ਹਮੇਸ਼ਾ ਚੇਤੰਨ ਰੱਖਿਆ।
ਗੁਰੂ ਨੇ ਹਮੇਸ਼ਾ ਚੇਤੰਨ ਰੱਖਿਆ।
ਉਦਾਹਰਨਾਂ ਬੜੀਆਂ ਨੇ, ਤੁਸੀਂ ਪਹਿਲਾਂ ਵੀ ਸਾਖੀਆਂ ਸੁਣੀਆਂ ਨੇ, ਅਨੰਦਪੁਰ ਸਾਹਿਬ ਦੇ ਵਿੱਚ ਅਨੇਕਾਂ ਘਟਨਾ ਸਤਿਗੁਰ ਦੇ ਸਮੇਂ ਦੀਆਂ ਵਾਪਰੀਆਂ ਨੇ।
ਉਦਾਹਰਨਾਂ ਬੜੀਆਂ ਨੇ, ਤੁਸੀਂ ਪਹਿਲਾਂ ਵੀ ਸਾਖੀਆਂ ਸੁਣੀਆਂ ਨੇ, ਅਨੰਦਪੁਰ ਸਾਹਿਬ ਦੇ ਵਿੱਚ ਅਨੇਕਾਂ ਘਟਨਾ ਸਤਿਗੁਰ ਦੀਆਂ ਵਾਪਰੀਆਂ ਨੇ।
ਤੁਸੀਂ ਉਹ ਵੇਖੀ ਹੋਣੀ ਆ ਵੀ ਸ਼ਨੀ ਦੇਵਤੇ ਵਾਲੀ ਘਟਨਾ ਵੀ ਵਾਪਰੀ ਹੈ।
ਵੇਖੀ ਹੋਣੀ ਆ ਵੀ ਵਾਲੀ ਘਟਨਾ ਵੀ ਵਾਪਰੀ ਹੈ।
ਪੰਡਤ ਆਇਆ ਸੀ, ਸ਼ੁੱਕਰਵਾਰ ਨੂੰ ਆ ਗਿਆ ਵੀ ਕੱਲ੍ਹ ਨੂੰ ਸ਼ਨੀ ਟਾਲਣਾ, ਕਹਿੰਦੇ ਸ਼ਨੀਵਾਰ ਵੀ ਹੈ, ਕਹਿੰਦੇ ਦਾਲ ਤੇ ਤੁਸੀਂ ਲੋਹਾ ਸਾਨੂੰ ਦਾਨ ਕਰੋ ਵੀ ਸ਼ਨੀ ਟਾਲ ਦੇਣਾ।
ਪੰਡਤ ਆਇਆ ਸੀ, ਸ਼ੁੱਕਰਵਾਰ ਨੂੰ ਆ ਗਿਆ ਵੀ ਕੱਲ ਨੂੰ ਸ਼ਨੀ ਟਾਲਣਾ, ਕਹਿੰਦੇ ਸ਼ਨੀਵਾਰ ਵੀ ਹੈ, ਕਹਿੰਦੇ ਦਾਲ ਦਾਨ ਕਰੋ, ਸ਼ਨੀ ਟਾਲ ਦੇਣਾ।
ਤੇ ਸਤਿਗੁਰੂ ਜੀ ਨੇ ਕਿਹਾ ਵੀ ਤੂੰ ਕੱਲ੍ਹ ਨੂੰ ਲੈ ਆਈ।
ਕਿਹਾ ਵੀ ਤੂੰ ਕੱਲ ਨੂੰ ਲਈ।
ਤੇ ਸਿੱਖ ਕਿੰਨੇ ਚੇਤੰਨ ਨੇ, ਸ਼ਾਰਟ ਦੇ ਵਿੱਚ ਮੈਂ ਗੱਲ ਕਰਾਂ ਵੀ ਸਿੱਖ ਕਿੰਨੇ ਚੇਤੰਨ ਨੂੰ, ਕਹਿੰਦੇ ਗੁਰੂ ਦੀ ਇਹਦੇ ਵਿੱਚ ਵੀ ਵਡਿਆਈ ਹੋਊਗੀ, ਕੋਈ ਗੁਰੂ ਦਾ ਇਸ਼ਾਰਾ ਹੋਊਗਾ, ਲੁੱਟ ਲਿਆ, ਕੜੇ ਬਣਾ ਕੇ ਪਾ ਲਏ ਤੇ ਮਾਂ ਦੀ ਦਾਲ ਦੇ ਮੰਨ ਲਓ ਵੀ ਬੜੇ ਬਣਾ ਕੇ ਛਕ ਲਏ।
ਮੈਂ ਗੱਲ ਕਰਾਂ ਵੀ ਚੇਤੰਨ ਕਹਿੰਦੇ ਵਡਿਆਈ ਹੋਊਗੀ, ਕੋਈ ਇਸ਼ਾਰਾ ਹੋਊਗਾ, ਲੁੱਟ ਲਿਆ, ਮਾਂ ਦੀ ਦਾਲ ਦੇ ਬੜੇ ਬਣਾ ਕੇ ਛਕ ਲਏ।
ਚੇਤੰਨ ਕਿੰਨੇ ਨੇ, ਗੁਰੂ ਦੇ ਇਸ਼ਾਰੇ ਸਮਝ ਜਾਂਦੇ ਨੇ।
ਚੇਤੰਨ ਕਿੰਨੇ ਇਸ਼ਾਰੇ ਸਮਝ ਜਾਂਦੇ।
ਗੁਰੂ ਇਸ਼ਾਰੇ ਵੀ ਜੇ ਕਰਦਾ, ਸਿੱਧੀ ਗੱਲ ਨਾ ਕਰਨ ਦੇ ਬਦਲੇ ਗੁਰੂ ਇਸ਼ਾਰੇ ਵੀ ਕਰਦਾ ਤੇ ਸਿੱਖ ਸਮਝ ਜਾਂਦੇ ਆ।
ਇਸ਼ਾਰੇ ਵੀ ਜੇ ਕਰਦੇ, ਸਿੱਧੀ ਗੱਲ ਨਾ ਕਰਨ ਦੇ ਬਦਲੇ ਇਸ਼ਾਰੇ ਵੀ ਕਰਦੇ ਤੇ ਸਿੱਖ ਸਮਝ ਜਾਂਦੇ।
ਤੇ ਇਸ ਲਈ ਜਿੰਨੇ ਵੀ ਬੰਦੇ ਗੁਰਬਾਣੀ ਨੂੰ ਪੜ੍ਹਨ ਵਾਲੇ ਹੋਣਗੇ ਉਹ ਤੇਜ਼ ਤਰਾਰ ਚੇਤੰਨ ਹੋਣਗੇ, ਕਮਲੇ ਨਹੀਂ ਹੁੰਦੇ।
ਇਸ ਲਈ ਜਿੰਨੇ ਵੀ ਬੰਦੇ ਗੁਰਬਾਣੀ ਨੂੰ ਪੜ੍ਹਨ ਵਾਲੇ ਹੋਣਗੇ, ਤਰਾਰ ਚੇਤੰਨ ਹੋਣਗੇ, ਕਮਲੇ ਨਹੀਂ।
ਤਾਂ ਮੈਂ ਕਿਹਾ ਵੀ ਖੰਨਿਓ ਤਿੱਖੀ ਵਾਲੋਂ ਨਿੱਕੀ ਤੁਰਨ ਦਾ ਮਤਲਬ ਉਹਦੇ ਵਿੱਚ ਚੇਤ ਹੋਣਾ।
ਤਾਂ ਮੈਂ ਕਿਹਾ ਵੀ ਖੰਨਿਓ ਤਿੱਖੀ ਵਾਲੋਂ ਤੁਰਨ ਦਾ ਮਤਲਬ ਚੇਤ ਹੋਣਾ।
ਬਾਣੀ ਪੜ੍ਹਨ ਵਾਲਿਆਂ ਨੂੰ ਕੋਈ ਉਲਝਾ ਨਹੀਂ ਸਕਦਾ ਹੁੰਦਾ।
ਪੜ੍ਹਨ ਵਾਲਿਆਂ ਨੂੰ ਕੋਈ ਉਲਝਾ ਨਹੀਂ ਸਕਦਾ ਹੁੰਦਾ।
ਪਰ ਗੱਲ ਇੱਥੇ ਇਹ ਹੈ, ਬਾਣੀ ਪੜ੍ਹਨ ਵਾਲਿਆਂ ਨੂੰ ਵੀ ਜੇ ਕੋਈ ਆਪਣੀ ਕਹਾਣੀ ਸੁਣਾ ਗਿਆ, ਬਾਣੀ ਪੜ੍ਹਨ ਵਾਲੇ ਵੀ ਉਹਦੇ ਪਿੱਛੇ ਲੱਗ ਜਾਂਦੇ, ਦੂਜਿਆਂ ਦੀ ਕੀ ਰੱਖਿਆ ਹੋਊਗੀ?
ਗੱਲ ਇੱਥੇ ਇਹ ਹੈ, ਬਾਣੀ ਪੜ੍ਹਨ ਵਾਲਿਆਂ ਨੂੰ ਵੀ ਜੇ ਕੋਈ ਆਪਣੀ ਕਹਾਣੀ ਸੁਣਾ ਗਿਆ, ਬਾਣੀ ਪੜ੍ਹਨ ਵਾਲੇ ਲੱਗ ਦੂਜਿਆਂ ਦੀ ਕੀ ਰੱਖਿਆ ਹੋਊ?
ਬਾਣੀ ਪੜ੍ਹਨ ਵਾਲੇ ਖੁਦ ਗੁੰਮਰਾਹ ਹੋ ਗਏ ਨੇ। ਜੋ ਗੁਰਬਾਣੀ ਪੜ੍ਹਨ ਵਾਲਿਆਂ ਨੂੰ ਖੁਦ ਨੂੰ ਪਤਾ ਨਹੀਂ ਲੱਗਿਆ।
ਗੁੰਮਰਾਹ ਹੋ ਗਏ। ਪੜ੍ਹਨ ਵਾਲਿਆਂ ਨੂੰ ਖੁਦ ਨੂੰ ਪਤਾ ਨਹੀਂ ਲੱਗਿਆ।
ਹਾਲਾਂਕਿ ਬਾਣੀ ਦਾ ਪਾਵਨ ਬਚਨ ਹੈ, ਗਿਆਨੀਆਂ ਨੂੰ ਸਭ ਸੱਚ ਹੈ ਸੱਚ ਸੋਝੀ ਹੋਈ ਹੋਈ ਭੁਲਾਏ ਕਿਸੇ ਦੇ ਨਾ ਭੁੱਲਣੀ ਸੱਚ ਜਾਣਨ ਸੋਈ।
ਹਾਲਾਂਕਿ ਬਾਣੀ ਦਾ ਪਾਵਨ ਬਚਨ ਹੈ, ਗਿਆਨੀਆਂ ਨੂੰ ਸਭ ਸੱਚ ਹੈ, ਸੱਚ ਸੋਝੀ ਭਲਾਈ ਕਿਸੇ ਦੇ ਨਾ ਭੁੱਲਣੀ, ਸੱਚ ਜਾਣਨ ਸੋਈ।
ਜਿਹੜੇ ਬਾਣੀ ਦਾ ਗਿਆਨ ਰੱਖਣ ਵਾਲੇ ਸੱਚ ਨੂੰ ਜਾਣਦੇ ਆ, ਉਹ ਕਿਸੇ ਦੇ ਭੁਲਾਇਆਂ ਵੀ ਨਹੀਂ ਭੁੱਲਦੇ, ਕਿਉਂਕਿ ਸੱਚ ਉਹਨਾਂ ਨੂੰ ਪਤਾ ਗੁਰਬਾਣੀ ਕੀ ਕਹਿੰਦੇ, ਪਰ ਇੱਥੇ ਪਤਾ ਕੋਈ ਨਹੀਂ ਲੱਗਦਾ।
ਬਾਣੀ ਦਾ ਗਿਆਨ ਰੱਖਣ ਵਾਲੇ ਸੱਚ ਨੂੰ ਜਾਣਦੇ ਆ, ਭੁਲਾਇਆ ਵੀ ਨਹੀਂ ਭੁੱਲਦੇ, ਸੱਚ ਉਹਨਾਂ ਨੂੰ ਪਤਾ ਗੁਰਬਾਣੀ ਕੀ ਕਹਿੰਦੇ, ਪਰ ਇੱਥੇ ਪਤਾ ਕੋਈ ਨਹੀਂ ਲੱਗਦਾ।
ਬਾਣੀ ਪੜ੍ਹਨ ਵਾਲੇ ਵੀ ਗੁੰਮਰਾਹ ਹੋ ਗਏ, ਬਾਣੀ ਨਾਲ ਜੁੜੇ ਬੰਦੇ ਵੀ ਗੁੰਮਰਾਹ ਹੋ ਗਏ।
ਪੜ੍ਹਨ ਵਾਲੇ ਵੀ ਗੁੰਮਰਾਹ ਹੋ ਗਏ, ਬਾਣੀ ਨਾਲ ਜੁੜੇ ਬੰਦੇ ਵੀ ਗੁੰਮਰਾਹ ਹੋ ਗਏ।
ਤੇ ਇਸ ਲਈ ਬਾਣੀ ਨੂੰ ਇਸ ਤਰੀਕੇ ਨਾਲ ਸਮਝੀਏ ਵੀ ਬਾਣੀ ਦਾ ਹਰੇਕ ਪੱਖ ਵਿਚਾਰਿਆ ਜਾਵੇ।
ਬਾਣੀ ਨੂੰ ਇਸ ਤਰੀਕੇ ਨਾਲ ਸਮਝੀਏ ਵੀ ਬਾਣੀ ਦਾ ਹਰੇਕ ਪੱਖ ਵਿਚਾਰਿਆ ਜਾਵੇ।
ਤੇ ਮੈਂ ਗੱਲ ਕਰਦਾ ਵੀ ਗੁਰਬਾਣੀ ਨੇ ਸਾਨੂੰ ਚੇਤੰਨ ਹਰੇਕ ਪੱਖ ਤੋਂ ਕੀਤਾ, ਆਪਣੇ ਜੀਵਨ ਦੇ ਅੰਦਰ ਸਮਾਜਿਕ ਪੱਖ, ਧਾਰਮਿਕ ਪੱਖ, ਰਾਜਨੀਤਿਕ ਪੱਖ।
ਮੈਂ ਗੱਲ ਕਰਦਾ ਵੀ ਗੁਰਬਾਣੀ ਨੇ ਤਨ ਹਰੇਕ ਪੱਖ ਆਪਣੇ ਜੀਵਨ ਦੇ ਅੰਦਰ, ਸਮਾਜਿਕ ਪੱਖ, ਧਾਰਮਿਕ ਪੱਖ, ਰਾਜਨੀਤਿਕ ਪੱਖ, ਗਿਆਨੀ ਤਿੰਨੇ ਚੀਜ਼ਾਂ ਤੋਂ ਚੇਤੰਨ ਨੇ।
ਜਿਹੜੇ ਗਿਆਨੀ ਹੁੰਦੇ ਨੇ ਇਹਨਾਂ ਤਿੰਨੇ ਚੀਜ਼ਾਂ ਤੋਂ ਚੇਤੰਨ ਨੇ। ਸਤਿਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਹਨਾਂ ਦੋਵੇਂ ਚੀਜ਼ਾਂ ਨੂੰ ਮੰਨ ਕੇ ਸਮਾਜ ਦੇ ਵਿੱਚ ਤਾਂ ਸਤਿਗੁਰੂ ਨਾਨਕ ਸਾਹਿਬ ਦੀ ਸ਼ਖਸੀਅਤ ਹੈਗੀ ਹੈ, ਧਰਮ ਦੇ ਪੱਖ ਤੋਂ ਕਿੰਨੇ ਚੇਤੰਨ ਨੇ, ਰਾਜਨੀਤੀ ਦੇ ਪੱਖ ਤੋਂ ਕਿੰਨੇ ਚੇਤੰਨ ਨੇ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਹਨਾਂ ਦੋਵੇਂ ਚੀਜ਼ਾਂ ਨੂੰ ਮੰਨ ਕੇ ਸਮਾਜ ਦੇ ਵਿੱਚ ਤਾਂ ਸਤਿਗੁਰੂ ਨਾਨਕ ਸਾਹਿਬ ਦੀ ਸ਼ਖਸੀਅਤ ਹੈਗੀ ਹੈ, ਧਰਮ ਦੇ ਪੱਖ ਤੋਂ ਕਿੰਨੇ ਚੇਤੰਨ ਨੇ, ਰਾਜਨੀਤੀ ਦੇ ਪੱਖ ਤੋਂ ਕਿੰਨੇ ਚੇਤੰਨ ਨੇ।
ਤਾਂ ਹੀ ਤਾਂ ਭੱਟਾਂ ਨੇ ਕਹਿ ਤਾ ਸੀ ਨਾ ਵੀ ਰਾਜ ਜੋਗ ਤੈਂ ਮਾਣਿਓ, ਦੋਵੇਂ ਚੀਜ਼ਾਂ ਦਾ ਗਿਆਨ ਹੈ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ, ਰਾਜ ਦਾ ਵੀ ਤੇ ਜੋਗ ਦਾ ਵੀ, ਧਰਮ ਦਾ ਵੀ ਤੇ ਰਾਜ ਦਾ ਵੀ, ਮੀਰੀ ਤੇ ਪੀਰੀ ਦਾ, ਦੋਵਾਂ ਦਾ।
ਤਾਂ ਹੀ ਤਾਂ ਨੇ ਕਹਿ ਵੀ ਰਾਜ ਜੋਗ ਤੈ ਮਾਣਿਓ, ਚੀਜ਼ਾਂ ਦਾ ਗਿਆਨ ਹੈ ਸਤਿਗੁਰੂ ਨਾਨਕ ਪਾਤਸ਼ਾਹ, ਰਾਜ ਦਾ ਵੀ ਤੇ ਜੋਗ ਦਾ ਵੀ, ਧਰਮ ਦਾ ਵੀ ਤੇ ਰਾਜ ਦਾ, ਦੋਵਾਂ ਦਾ ਬੜੇ ਚਤਨ ਨੇ।
ਬੜੇ ਚਤਨ ਨੇ। ਤਾਂ ਮੈਂ ਕਹਿੰਦਾ ਗੁਰਬਾਣੀ ਜਦੋਂ ਪੜ੍ਹਦੇ ਹੋ ਨਾ, ਧਿਆਨ ਰੱਖੋ, ਗੁਰਬਾਣੀ ਨੂੰ ਪੜ੍ਹਦਿਆਂ ਪੜ੍ਹਦਿਆਂ ਤੁਹਾਡੇ ਸਾਹਮਣੇ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਜਿਹਦੇ ਲਈ ਤੁਹਾਨੂੰ ਗਿਆਨ ਇਕੱਠਾ ਕਰਨਾ ਪੈਣਾ, ਫਿਰ ਹੋਰ ਕੁਝ ਪੜ੍ਹਨਾ ਪੈਣਾ ਵੀ ਆਹ ਵੀ ਚੀਜ਼ ਕਿੱਥੋਂ ਆਈ ਆ, ਆਹ ਚੀਜ਼ ਕਿਹਦੀ ਬਾਰੇ ਕਹੀ ਗਈ ਆ, ਆਹ ਕੀ ਹੈ, ਆਹ ਕਿਸ ਚੀਜ਼ ਦੀ ਗੱਲ ਹੋਈ ਹੈ, ਇਹਦੇ ਬਾਰੇ ਜਾਣਕਾਰੀ ਲਵਾਂ ਮੈਂ, ਇਹਦੇ ਬਾਰੇ ਜਾਣਕਾਰੀ, ਸੁਚੇਤ ਹੋ ਜਾਓਗੇ ਤੁਸੀਂ।
ਤਾਂ ਮੈਂ ਕਹਿੰਦਾ ਗੁਰਬਾਣੀ ਜਦੋਂ ਧਿਆਨ ਰੱਖੋ, ਗੁਰਬਾਣੀ ਨੂੰ ਪੜ੍ਹਦਿਆਂ ਪੜ੍ਹਦਿਆਂ ਤੁਹਾਡੇ ਸਾਹਮਣੇ ਇਹੋ ਜਿਹੀਆਂ ਚੀਜ਼ਾਂ ਆ ਗਈਆਂ ਜਿਹਦੇ ਲਈ ਤੁਹਾਨੂੰ ਗਿਆਨ ਇਕੱਠਾ ਕਰਨਾ ਪੈਣਾ, ਪੜ੍ਹਨਾ ਪੈਣਾ ਵੀ ਆਹ ਆਈ, ਆਹ ਚੀਜ਼ ਬਾਰੇ ਕਹੀ ਗਈ ਆ, ਆਹ ਕੀ ਹੈ, ਆਹ ਕਿਸ ਚੀਜ਼ ਦੀ ਗੱਲ ਹੋਈ ਹੈ, ਇਹਦੇ ਬਾਰੇ ਜਾਣਕਾਰੀ ਲਵਾਂ, ਇਹਦੇ ਬਾਰੇ ਜਾਣਕਾਰੀ, ਸੁਚੇਤ ਹੋ ਜਾਓ।
ਸੋ ਖੈਰ ਸਤਿਗੁਰੂ ਕਹਿੰਦੇ ਖਾਨਿਓ ਤਿੱਖੀ ਵਾਲੋਂ ਨਿੱਕੀ ਤਮਾਰਗ ਜਾਣਾ, ਗੁਰ ਪ੍ਰਸਾਦਿ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ।
ਖੈਰ ਸਤਿਗੁਰੂ ਕਹਿੰਦੇ ਖਾਨਿਓ ਤਿੱਖੀ ਵਾਲੋਂ ਮਾਰਗ ਜਾਣਾ, ਗੁਰ ਪ੍ਰਸਾਦਿ ਜਿਨੀ ਆਪ ਤਜਿਆ ਹਰ ਵਾਸਨਾ ਸਮਾਣੀ।
ਸਤਿਗੁਰ ਦੀ ਮਿਹਰ ਹੋਣੀ ਹੈ ਤਾਂ ਗੁਰੂ ਦੀ ਬਾਣੀ ਦੀ ਹੋਣੀ ਹੈ।
ਸਤਿਗੁਰ ਦੀ ਮਿਹਰ ਹੋਣੀ ਹੈ, ਗੁਰੂ ਦੀ ਬਾਣੀ ਦੀ ਹੋਣੀ ਹੈ।
ਜਿੱਦਣ ਬਾਣੀ ਨੂੰ ਪੜ੍ਹਨ ਲੱਗੇ ਸਾਡੇ ਜਿਉਣ ਦਾ ਤਰੀਕਾ ਬਦਲ ਜਾਣਾ, ਸਾਡੀ ਵੀ ਚਾਲ ਵੱਖਰੀ, ਆਪ ਤਜ ਦੇਣਾ ਹੈ, ਅਸੀਂ ਹੰਕਾਰ ਛੱਡ ਦੇਣਾ।
ਜਿੱਦਣ ਬਾਣੀ ਨੂੰ ਪੜ੍ਹਨ ਲੱਗੇ ਸਾਡੇ ਜਿਉਣ ਦਾ ਤਰੀਕਾ ਬਦਲ ਜਾਣਾ, ਸਾਡੀ ਵੀ ਚਾਲ ਵੱਖਰੀ, ਆਪ ਤਜ ਦੇਣਾ, ਹੰਕਾਰ ਛੱਡ ਦੇਣਾ।
ਕਹੈ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ।
ਕਹੈ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ।
ਤੇ ਇਸ ਲਈ ਕੋਸ਼ਿਸ਼ ਕਰੀਏ, ਸਤਿਗੁਰ ਕਹਿੰਦੇ ਭਗਤ ਤਾਂ ਜੁਗੋ ਜੁਗ ਨਿਰਾਲੀ ਚੱਲਦੇ ਆ, ਸਦੀਆਂ ਤੋਂ ਭਗਤ ਜਨਾਂ ਦਾ ਰਾਹ ਇਹੋ ਹੀ ਹੈ ਗੁਰੂ ਵਾਲਾ, ਜੋ ਗੁਰੂ ਦੱਸਦਾ।
ਇਸ ਲਈ ਕੋਸ਼ਿਸ਼ ਕਰੀਏ, ਸਤਿਗੁਰ ਕਹਿੰਦੇ ਭਗਤ ਤਾਂ ਜੁਗੋ ਜੁਗ ਨਿਰਾਲੀ ਚੱਲਦੇ ਆ, ਸਦੀਆਂ ਤੋਂ ਭਗਤ ਜਨਾਂ ਦਾ ਰਾਹ ਇਹੋ ਹੀ ਹੈ ਗੁਰੂ ਵਾਲਾ, ਜੋ ਗੁਰੂ ਦੱਸਦਾ।
ਆਪਾਂ ਵੀ ਕੋਸ਼ਿਸ਼ ਕਰੀਏ ਇਸ ਮਾਰਗ ਦੇ ਪਾਂਧੀ ਬਣੀਏ ਜੋ ਸਤਿਗੁਰੂ ਨੇ ਚਲਾਇਆ ਹੈ, ਆਪਾਂ ਇਸ ਰਸਤੇ 'ਤੇ ਤੁਰੀਏ, ਲਬ ਲੋਭ ਹੰਕਾਰ ਛੱਡ ਕੇ ਤੁਰੀਏ, ਫਿਰ ਇਸ ਰਸਤੇ ਦੇ ਅਸੀਂ ਪਾਂਧੀ ਬਣ ਸਕਦੇ ਹਾਂ।
ਆਪਾਂ ਵੀ ਕੋਸ਼ਿਸ਼ ਕਰੀਏ ਮਾਰਗ ਦੇ ਪਾਂਧੀ ਬਣੀਏ ਜੋ ਸਤਿਗੁਰੂ ਨੇ ਚਲਾਇਆ ਹੈ, ਆਪਾਂ ਇਸ ਰਸਤੇ ਤੇ ਤੁਰੀਏ, ਲੱਭ ਹੰਕਾਰ ਛੱਡ ਕੇ ਤੁਰੀਏ, ਫਿਰ ਇਸ ਰਸਤੇ ਦੇ ਪਾਂਧੀ ਬਣ ਸਕਦੇ ਹਾਂ।
ਦਾਤਾ ਰਹਿਮਤ ਕਰੇ, ਸਾਰਿਆਂ ਦੇ ਅੰਦਰ ਆਪਣੇ ਪਾਵਨ ਬਾਣੀ ਦੇ ਬੋਲ ਹਿਰਦਿਆਂ ਦਾ ਸ਼ਿੰਗਾਰ ਬਣਨ, ਅਸੀਂ ਕਮਾਈਏ, ਬਾਣੀ ਨੂੰ ਪੜ੍ਹ ਸੁਣ ਕੇ ਅਸੀਂ ਵੀ ਲਾਹੇ ਲਈਏ।
ਦਾਤਾ ਰਹਿਮਤ ਕਰੇ, ਸਾਰਿਆਂ ਦੇ ਅੰਦਰ ਆਪਣੇ ਪਾਵਨ ਬਾਣੀ ਦੇ ਬੋਲ ਸ਼ਿੰਗਾਰ ਕਮਾਈਏ, ਬਾਣੀ ਨੂੰ ਪੜ੍ਹ ਲਾਹੇ ਲਈਏ।
ਸਤਿਗੁਰੂ ਰਹਿਮਤ ਕਰਨ।
ਸਤਿਗੁਰੂ ਧੰਨਵਾਦ।
ਸਾਰਿਆਂ ਦਾ ਧੰਨਵਾਦ। ਇਤਨੇ ਕੁ ਬੇਨਤੀਆਂ ਪ੍ਰਵਾਨ ਕਰ ਲੈਣੀਆਂ ਜੀ। ਫਤਿਹ ਬੁਲਾਓ।
ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।